ਵੇਖੋ, ਬਾਦਲ ਕਿਆਂ ਦੀ ਆਪਦੀ ਹੋਂਦ ਨੂੰ ਬਚਾਉਣ ਵਾਸਤੇ ਕਿਸੇ ਵਰਕਰ ਦੀ, ਕਿਸੇ ਅਹੁਦੇਦਾਰ ਦੀ, ਕਿਸੇ ਜਥੇਦਾਰ ਦੀ, ਕਿਸੇ ਸ਼੍ਰੋਮਣੀ ਕਮੇਟੀ ਮੈਂਬਰ ਪ੍ਰਧਾਨ ਦੀ, ਕਿਸੇ ਦੀ ਵੀ ਬਲੀ ਦੇ ਸਕਦੇ ਆ।
ਉਹਨਾਂ ਨੂੰ ਇਹ ਵੀ ਚੰਗੀ ਨਹੀਂ ਲੱਗੀ। ਵੇਖੋ, ਉਹਨਾਂ ਨੇ 10-15 ਦਿਨਾਂ ਦੇ ਵਿੱਚ ਉਹਨੂੰ ਸੇਵਾ ਮੁਕਤ ਕਰਤਾ, ਕੁਝ ਸਮੇਂ ਲਈ ਚਾਰਜ ਲੈ ਲਿਆ। ਹਾਲਾਂਕਿ ਤੁਸੀਂ ਕਹਿੰਦੇ ਵੀ ਸਜ਼ਾ ਬੜੀ ਹੌਲੀ ਏ, ਪਰ ਉਹ ਆਪਣਾ ਬਾਦਲ ਪਰਿਵਾਰ ਦੀ ਗੱਲ ਕਰ ਲਈਏ ਜਾਂ ਜਿਨ੍ਹਾਂ ਨੂੰ ਕਟਹਿਰੇ ਖੜਾ ਕੀਤਾ ਸੀ, ਉਹਨਾਂ ਵਾਸਤੇ ਸਜ਼ਾ ਏਡੀ ਵੱਡੀ ਏ ਵੀ ਉਹਨਾਂ ਨੇ ਜਥੇਦਾਰ ਹੀ ਬਦਲਤਾ।
ਹਾਂ, ਵਿਸ਼ਵਾਸ ਲੋਕਾਂ 'ਚ ਬਣਾਇਆ ਹੋਵੇ, ਸੰਗਤ 'ਚ ਬਣਾਇਆ ਹੋਵੇ, ਸੰਗਤ ਆਣ ਕੇ ਸਨਮਾਨ ਕਰੇ ਤਾਂ ਇੱਕ ਵੱਖਰਾ ਵਿਸ਼ਾ ਹੈ, ਪਰ ਸ਼੍ਰੋਮਣੀ ਕਮੇਟੀ ਵੱਲੋਂ ਜਥੇਦਾਰ ਨੂੰ ਸਰੋਪਾ ਵੀ ਨਹੀਂ ਦਿੱਤਾ ਜਾਂਦਾ ਤੇ ਉਹਨੂੰ ਜਲੀਲ ਕਰਕੇ ਲੋਕਾਂ 'ਚ ਵੜ ਨਾ ਸਕੇ, ਲੋਕਾਂ 'ਚ ਬੇਯਕੀਨਾ ਬਣਾ ਕੇ ਲੋਕ ਇਹਦੀ ਗੱਲ ਤੇ ਯਕੀਨ ਨਾ ਕਰਨ, ਕਿਉਂਕਿ ਅੰਦਰ ਦੀਆਂ ਗੱਲਾਂ ਨਾ ਬਾਹਰ ਦੱਸਣ ਜੋਗਾ ਨਹੀਂ ਛੱਡਣਾ ਇਹਨਾਂ ਨੇ।
ਹੂੰ
ਹੁਣ ਜਥੇਦਾਰ ਨੂੰ ਕਰੈਕਟਰਲੈਸ ਸਾਬਤ ਕਰਕੇ, ਉਹਨੂੰ ਇੱਕ ਘਟੀਆ ਇਨਸਾਨ ਸਾਬਤ ਕਰਕੇ ਹੁਣ ਇਹ ਬਣਾ ਦੇਣਗੇ ਕਿ ਜਥੇਦਾਰ ਤਾਂ ਏਡਾ ਮਾੜਾ ਸੀ, ਅਸੀਂ ਲਾਇਆ ਕਿਉਂ?
ਹੂੰ
ਸਮਾਂ ਪਾ ਕੇ ਹਰ ਗੱਲ ਲੋਕਾਂ ਦੇ ਸਾਹਮਣੇ ਆ ਜਾਂਦੀ ਹੈ। ਵੇਖੋ, 5-7 ਸਾਲ ਇਹਨਾਂ ਨੇ ਲੁਕੋ ਛੱਡੀਆਂ ਬੇਅਦਬੀਆਂ ਦੇ ਮਸਲੇ, ਅਖੀਰ ਮੰਨਣਾ ਪੈ ਗਿਆ।
ਹੂੰ ਹੂੰ ਹੂੰ
ਇੱਕ ਦਿਨ ਉਹ ਵੀ ਆਵੇਗਾ, ਸਾਬਤ ਹੋ ਜਾਵੇਗਾ ਕਿ ਹਰਪ੍ਰੀਤ ਸਿੰਘ ਸਹੀ ਸੀਗਾ। ਇਹ ਲੰਮਾ ਸਮਾਂ ਨਹੀਂ ਲੱਗਦਾ ਹੁੰਦਾ।
ਹੂੰ ਹੂੰ
ਜਦੋਂ ਸਾਨੂੰ ਕੁੱਟਣ ਦੀ ਗੱਲ ਕਰਦਾ ਸੀ ਬਈ, ਉਦੋਂ ਵੀ ਤਾਂ ਜਥੇਦਾਰ ਸੀ, ਉਦੋਂ akal takht ਦਾ ਜਥੇਦਾਰ ਸੀ, ਹੁਣ ਤਾਂ ਤਖਤ ਦਮਦਮਾ ਸਾਹਿਬ ਦਾ।
ਹੂੰ
ਹੁਣ ਸਾਨੂੰ ਉਹ ਭੁੱਲ ਗਿਆ ਵੀ ਸਾਡੇ ਕੁੱਟਣ ਦੀਆਂ ਗੱਲਾਂ ਕਰਦਾ ਸੀ। ਇਹ ਆਂਦਾ ਸੀ ਇਹਨਾਂ ਦੇ ਸਿਰ ਫੇਹ ਦਿਓ।
ਹੂੰ ਹੂੰ
ਇਹ ਜਦੋਂ ਇਹਦੇ ਸਾਹਮਣੇ ਸਾਡੀਆਂ ਧੀਆਂ ਭੈਣਾਂ ਦੇ ਦਰਬਾਰ ਸਾਹਿਬ ਇਹਨਾਂ ਦੇ ਟਾਸਕ ਕਮੇਟੀ ਨੇ, ਜਿਹੜੀ ਫੋਰਸ ਕਮੇਟੀ ਇਹਨਾਂ ਦੀ ਬਣਾਈ ਹੋਈ ਆ, ਉਹਨਾਂ ਨੇ ਉਹ ਸਾਡੀਆਂ ਧੀਆਂ ਭੈਣਾਂ ਦੇ ਜਿਹੜੀਆਂ ਉਹ ਮੰਗ ਰਹੀਆਂ ਸੀ ਇਨਸਾਫ 328 ਸਰੂਪਾਂ ਦਾ, ਉਹਨਾਂ ਦੇ ਕੇਸ ਪੱਟੇ ਤੇ ਉਹਨਾਂ ਨੂੰ ਕਿਹਾ ਗਿਆ ਥੁੱਕੋ ਤੇ ਚੱਟੋ।
ਹੂੰ ਜੀ ਜੀ ਹੂੰ
ਤੇ ਜਥੇਦਾਰ ਸੀ ਉਦੋਂ, ਹੁਣ ਇਹ ਮਾਫ ਕਿਵੇਂ ਹੋ ਜਾਊਗਾ ਜੀ?
ਹੂੰ
ਉਹਨਾਂ ਦਾ ਵੀ ਤਾਂ ਕੁਛ ਕਰੇ ਨਾ, ਜਾਂ ਤੇ ਸਿੱਧਾ ਹੋ ਕੇ ਮੰਨੇ ਵੀ ਉਹ ਮੈਂ ਗਲਤੀਆਂ ਮੈਂ ਵੀ ਕੀਤੀਆਂ ਜੀ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜਿਵੇਂ ਆਪ ਨੂੰ ਪਤਾ ਸੀ, ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਪ ਦੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ। ਇੱਕ ਮੁੱਦਾ ਸੋਸ਼ਲ ਮੀਡੀਆ ਤੇ ਬੜਾ ਹੀ ਗਰਮਾਇਆ ਹੋਇਆ ਹੈ। ਵੈਸੇ ਤੇ ਲੰਮੇ ਸਮੇਂ ਤੋਂ ਵਿਰਸਾ ਸਿੰਘ ਵਲਟੋਹਾ ਔਰ ਸਿੰਘ ਸਾਹਿਬ ਯਾਨੀ ਹਰਪ੍ਰੀਤ ਸਿੰਘ ਦੀ ਸ਼ਬਦੀ ਜੰਗ ਚੱਲ ਰਹੀ ਹੈ ਔਰ ਸ਼ਬਦੀ ਜੰਗ ਦੇ ਵਿੱਚ ਬੜਾ ਕੁਝ ਹੋਇਆ। ਵਿਰਸਾ ਸਿੰਘ ਵਲਟੋਹਾ ਨੂੰ Akali Dal ਚੋਂ ਖਾਰਜ ਵੀ ਕੀਤਾ ਗਿਆ। ਉਦੋਂ ਬਾਅਦ ਬਾਦਲ ਪਰਿਵਾਰ ਨੂੰ ਔਰ ਬਾਦਲ ਐਂਡ ਪਾਰਟੀ ਨੂੰ ਵੀ ਸਜ਼ਾ ਦਿੱਤੀ ਗਈ। ਬੜਾ ਕੁਝ ਹੋਇਆ, ਪਰ ਕੱਲ ਪਰਸੋਂ ਸਿੰਘ ਸਾਹਿਬ ਨੂੰ ਜਥੇਦਾਰੀ ਤੋਂ ਖਾਰਜ ਕੀਤਾ ਗਿਆ। ਉਹ ਮਸਲਾ ਬੜਾ ਹੀ ਭਖਿਆ ਹੋਇਆ ਹੈ। ਸਾਰੇ ਸਬੰਧ ਦੇ ਵਿੱਚ ਆਪਾਂ ਵਿਚਾਰ ਕਰਾਂਗੇ। ਸਾਡੇ ਨਾਲ ਪੰਥਕ ਢਾਡੀ ਭਾਈ ਗੁਰਭਾਗ ਸਿੰਘ ਜੀ ਮਰੂੜ ਨੇ, ਜਿਹੜੇ ਪੰਥਕ ਮੁੱਦਿਆਂ ਤੇ ਬੜੀ ਬੇਬਾਕੀ ਦੇ ਨਾਲ ਗੱਲ ਰੱਖਦੇ ਨੇ। ਉਹਨਾਂ ਦੇ ਨਾਲ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਮਰੂੜ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਖਤਾਰ ਜੀ,
ਮਰੂੜ ਸਾਹਿਬ, ਸਾਰੇ ਐਪੀਸੋਡ ਨੂੰ ਤੁਸੀਂ ਵਾਚਿਆ, ਕਿਵੇਂ ਵੇਖਦੇ ਹੋ, ਤੁਹਾਡਾ ਨਜ਼ਰੀਆ ਕੀ ਹੈ?
ਵੇਖੋ, ਬਾਦਲ ਕਿਆਂ ਦੀ ਆਪਦੀ ਹੋਂਦ ਨੂੰ ਬਚਾਉਣ ਵਾਸਤੇ ਕਿਸੇ ਵਰਕਰ ਦੀ, ਕਿਸੇ ਅਹੁਦੇਦਾਰ ਦੀ, ਕਿਸੇ ਜਥੇਦਾਰ ਦੀ, ਕਿਸੇ ਸ਼੍ਰੋਮਣੀ ਕਮੇਟੀ ਮੈਂਬਰ ਪ੍ਰਧਾਨ ਦੀ, ਕਿਸੇ ਦੀ ਵੀ ਬਲੀ ਦੇ ਸਕਦੇ ਆ। ਜਥੇਦਾਰਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਚੁੱਕਿਆ ਸੀ। ਇਹਨਾਂ ਨੇ ਇਸ ਵਿਸ਼ਵਾਸ ਨੂੰ ਬਚਾਉਣ ਵਾਸਤੇ
ਜੀ
ਪਹਿਲਾਂ ਇੱਕ ਡਰਾਮਾ ਜਿਹਾ ਕੀਤਾ, ਜਿਹੜਾ ਡਰਾਮਾ ਕੀਤਾ ਕਿ ਵਿਰਸੇ ਵਲਟੋਹੇ ਨੂੰ 10 ਸਾਲ ਵਾਸਤੇ Akali Dal ਚੋਂ ਜਥੇਦਾਰਾਂ ਨੇ ਕੱਢ ਦਿੱਤਾ।
ਅੱਛਾ ਜੀ।
ਜਦੋਂ ਜਥੇਦਾਰਾਂ ਨੇ Akali Dal ਚੋਂ ਕੱਢ ਦਿੱਤਾ, ਉਸ ਤੋਂ ਬਾਅਦ ਲੋਕਾਂ ਨੇ ਵੇਖਿਆ ਵੀ ਜਥੇਦਾਰ ਤਾਂ ਯਾਰ ਬੜੇ ਧੜਕ ਨੇ, ਨਿਧੜਕ ਨੇ, ਬੜੇ ਧੱਕੜ ਆ, ਇਹ ਤਾਂ ਬੜੇ ਕੰਮ ਕਰਦੇ ਆ। ਫੇਰ ਲਿਆ ਕੇ ਇਹਨਾਂ ਦੇ ਪਾਲੇ ਦੇ ਵਿੱਚ ਉਹ ਗੇਮ ਸਿੱਟੀ ਗਈ ਵੀ Sukhbir Badal ਨੂੰ ਅਸੀਂ ਕਿਵੇਂ ਬਚਾ ਸਕਦੇ ਹਾਂ। ਹੁਣ ਜੇ Sukhbir Badal ਨੂੰ ਬਚਾਉਣ ਦੀ ਗੱਲ ਕਰਿਓ, ਜਿਹੜਾ akal takht ਦਾ ਜਥੇਦਾਰ ਆ ਸਾਡਾ ਬਿਲਕੁਲ ਬੁੱਝਦਿਲ ਆ। ਉਹਦੀ ਅੱਗੇ ਇੱਕ ਗੱਲ ਆਈ ਸੀ ਕਿ ਜਦੋਂ ਕੇਸਗੜ੍ਹ ਸਾਹਿਬ ਜਥੇਦਾਰ ਸੀ ਤੇ ਉੱਥੇ ਬੀੜੀ ਲੈ ਕੇ ਕੇਸਗੜ੍ਹ ਤਖਤ ਸਾਹਿਬ ਦੇ ਅੰਦਰ ਬੰਦਾ ਗਿਆ ਪੱਤਰਕਾਰ ਵੀਰ ਨੇ ਸਵਾਲ ਕੀਤਾ ਵੀ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ ਤੇ ਸਾਡੇ ਇਸ ਮਹਾਨ ਜਥੇਦਾਰ ਦਾ ਬਿਆਨ ਸੀ ਕਿ ਮੈਂ ਆਪਣੇ ਤੇ ਪਰਚਾ ਕਰਾਉਣਾ।
ਜੀ।
ਜਿਹੜਾ ਜਥੇਦਾਰ ਇੱਕ ਪਰਚੇ ਤੋਂ ਡਰਦਾ ਹੋਵੇ ਤੇ ਕੌਮ ਦਾ ਕੀ ਸਵਾਰ ਦੂ? ਇਸ ਕਰਕੇ ਇਹ ਵੀ ਡਰਾਮੇਬਾਜ਼ੀ ਮੁੜ ਕੇ ਇਹਨਾਂ ਨੇ ਚਲੋ ਸਾਰਾ ਕੁਝ ਕੀਤਾ। ਉਹਨਾਂ ਦੇ ਵਿੱਚ ਇੱਕ ਜਥੇਦਾਰ ਥੋੜਾ ਜਿਹਾ ਬੋਲਦਾ ਸੀਗਾ, ਹਰਪ੍ਰੀਤ ਸਿੰਘ
ਜੀ।
ਹਰਪ੍ਰੀਤ ਸਿੰਘ ਕਈ ਵਾਰ ਅੜ ਵੀ ਜਾਂਦਾ ਸੀ, ਪਰ ਹਰਪ੍ਰੀਤ ਨੇ ਵੀ ਪਹਿਲਾਂ ਰੱਜ ਕੇ ਗੱਲ ਵੀ ਕਦੇ ਕਹੀ ਸੀ ਹਰਪ੍ਰੀਤ ਸਿੰਘ ਨੇ ਵੀ Akali Dal ਨੂੰ ਅਸੀਂ ਕਹਿੰਦੇ ਆ ਜਦੋਂ 328 ਸਰੂਪ ਗੁਰੂ ਗ੍ਰੰਥ ਸਾਹਿਬ ਦੇ ਇਹਨਾਂ ਨੇ ਗਾਇਬ ਕੀਤੇ ਆ ਇਹਨੇ ਕਿਹਾ ਸੀ Akali Dal ਵਾਲੇ ਡਾਂਗਾਂ ਚੱਕ ਲਓ, ਜੇ ਕੋਈ ਹੁਣ ਆ ਕੇ ਥੋਥੋਂ ਹਿਸਾਬ ਮੰਗੇ ਤੇ ਡਾਂਗਾਂ ਨਾਲ ਸਿਰ ਭੰਨੋ।
ਜੀ।
ਹੁਣ ਅੱਜ ਉਸੇ ਹੀ ਉਖਲੀ ਦੇ ਵਿੱਚ ਸਿਰ ਹਰਪ੍ਰੀਤ ਸਿੰਘ ਦਾ ਆ ਗਿਆ। ਜਿਹੜੇ ਅਕਾਲੀਆਂ ਨੂੰ ਹੁਕਮ ਦਿੰਦਾ ਸੀ ਹਰਪ੍ਰੀਤ ਸਿੰਘ ਕਦੇ ਵੀ ਇਹ ਡਾਂਗਾਂ ਚੱਕੋ ਤੇ ਡਾਂਗਾਂ ਚੱਕ ਕੇ ਸਿਰ ਆ ਜਿਹੜੇ ਉਹਨਾਂ ਲੋਕਾਂ ਦੇ ਭੰਨੋ ਜਿਹੜੇ ਹਿਸਾਬ ਮੰਗਦੇ ਆ। ਇਹ ਤਾਂ ਨਿਰਾ ਨਿਰਾ ਨਰੈਣੂ ਮਹੰਤ ਵਾਲਾ ਹੁਕਮ ਸੀ ਨਾ ਵੀ ਜੇ ਕੋਈ ਆ ਕੇ ਸਾਥੋਂ ਹਿਸਾਬ ਮੰਗਦਾ, ਜੇ ਕੋਈ ਆ ਕੇ ਸਾਨੂੰ ਪੁੱਛਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਨਿਰਾਦਰੀ ਕਿਉਂ ਹੋਈ ਆ ਭਾਈ, ਕਿੰਨੇ ਸਰੂਪ ਗਾਇਬ ਹੋਏ ਆ, ਕਿਵੇਂ ਹੋਏ ਆ, ਕਿਉਂ ਹੋਏ ਆ, ਮੁੱਲ ਵੇਚੇ ਆ, ਕੀ ਕੀਤੇ ਆ, ਵੀ ਉਹਨਾਂ ਨੂੰ ਅਸੀਂ ਹਿਸਾਬ ਦੇਣ ਦੀ ਜਗ੍ਹਾ ਤੇ ਕੁੱਟਾਂਗੇ। ਉਦੋਂ ਬਾਅਦ ਇਹ ਚੱਲਦੇ ਚਲਾਉਂਦਿਆਂ ਵਿਰਸੇ ਵਲਟੋਹੇ ਵਾਲਾ ਮਸਲਾ ਆਇਆ ਤੇ ਇਹਨਾਂ ਨੇ ਇੱਕ ਸੋਚੀ ਸਮਝੀ ਸਿਆਸਤ ਦੇ ਤਹਿਤ ਉਹਨੂੰ 10 ਸਾਲ ਵਾਸਤੇ ਕੱਢਤਾ ਤੇ ਵਿਰਸਾ ਵਲਟੋਹਾ 6 ਮਹੀਨਿਆਂ ਤੋਂ ਵੱਧ Akali Dal ਤੋਂ ਬਾਹਰ ਨਹੀਂ ਰਹੇਗਾ।
ਓਕੇ।
ਇਹ ਫੇਰ ਵਾਪਸ ਆ ਜਾਵੇਗਾ ਕਿਉਂਕਿ ਉਹ ਗੱਲਾਂ ਚੱਲ ਰਹੀਆਂ ਨੇ ਅੰਦਰੋਂ ਸਾਰੇ ਇੱਕ ਆ। ਉਦੋਂ ਹੋ ਗਿਆ
ਵੀ ਜਿਵੇਂ ਸੁੱਚਾ ਸਿੰਘ ਲੰਗਾਹ ਵਾਪਸ ਆ ਗਿਆ।
ਹਾਂਜੀ। ਹੁਣ ਕੀ ਹੋਇਆ ਵੀ ਜਦੋਂ ਥੋੜਾ ਜਿਹਾ ਹਰਪ੍ਰੀਤ ਸਿੰਘ ਨੇ ਵੇਖਿਆ ਵੀ ਲੋਕ ਸਾਨੂੰ ਕੁਝ ਪੁੱਛਣਗੇ, ਸਵਾਲ ਪੁੱਛਣਗੇ, ਅਸੀਂ ਸਟੇਜਾਂ ਤੇ ਜਾਣਾ, ਲੋਕਾਂ 'ਚ ਜਾਣਾ ਹੈ, ਤੇ ਲੋਕ ਇਹ ਗੱਲ ਜ਼ਰੂਰ ਰੱਖਣਗੇ ਕਿ ਤੁਸੀਂ Sukhbir Badal ਨੂੰ ਮਾਫ ਕਿਵੇਂ ਕੀਤਾ। ਹੁਣ ਇੱਕ ਗੱਲ ਬੜੀ ਜੁਰਤ ਦੇ ਨਾਲ ਚਲੋ ਜਥੇਦਾਰ ਨੇ
ਨਹੀਂ, ਤੁਹਾਨੂੰ ਲੱਗਦਾ ਵੀ ਉਹਨਾਂ ਮਾਫ ਕਰਤਾ? ਹਾਲਾਂਕਿ ਵੇਖੋ, ਤੁਸੀਂ ਹੁਣ ਆਸ ਰੱਖਦੇ ਜੀ ਅਕਾਲੀ ਫੂਲਾ ਸਿੰਘ ਵਾਲੇ ਫੈਸਲੇ ਲਵੇ, ਪਰ ਕੌਮ ਅਗਰ ਸਾਥ ਵੀ ਨਹੀਂ ਦਿੰਦੀ। ਅੱਜ ਹੁਣ ਕਿੰਨੇ ਕੁ ਜਾਣੇ ਹਾਅ ਦੇ ਨਾਰੇ ਜਥੇਬੰਦੀਆਂ ਨੇ ਮਾਰਿਆ। ਹਾਲਾਂਕਿ ਇੱਕ ਪਾਸੇ ਅਸੀਂ ਫੈਸਲਾ ਸੋਚੀਏ ਵੀ ਇਹ ਹਵਾਰਾ ਜੀ ਨੇ ਕੀਤਾ ਤੇ ਅਸੀਂ ਉਹਨਾਂ ਤੇ ਗਿਲਾ ਕਰੀਏ ਵੀ ਤੁਸੀਂ ਹੌਲਾ ਫੈਸਲਾ ਕੀਤਾ। ਉਹਨਾਂ ਦੇ ਚੁਣੇ ਜਥੇਦਾਰਾਂ ਨੇ ਉਹਨਾਂ ਨੂੰ Akali Dal ਕਹਿਤਾ ਵੀ Akali Dal ਭੰਗ ਕੀਤਾ ਜਾਏ, Sukhbir Badal ਦਾ ਅਸਤੀਫਾ ਮਨਜ਼ੂਰ ਕੀਤਾ ਜਾਏ, ਫਖਰੇ ਕੌਮ ਵਾਪਸ ਹੋਵੇ, ਜੇ ਕਿਸੇ ਨੇ ਉਂਗਲ ਵੀ ਕੀਤੀ ਉਹਨੂੰ ਕਿਹਾ ਉਂਗਲ ਨੀਵੀਂ ਕਰੋ। ਤੁਹਾਨੂੰ ਨਹੀਂ ਲੱਗਦਾ ਵੀ ਇਹ ਕੋਈ ਠੋਸ ਫੈਸਲੇ ਪਹਿਲੀ ਵਾਰ ਜਥੇਦਾਰਾਂ ਨੇ ਲਏ ਨੇ? ਤੁਸੀਂ ਕਹਿ ਰਹੇ ਵੀ ਮਾਫ ਕਰਤਾ ਉਹਨਾਂ ਨੂੰ।
ਵੇਖੋ ਜੀ, ਉਹਨੂੰ ਪੁੱਛਿਆ ਗਿਆ ਵੀ ਤੁਸੀਂ 95 ਲੱਖ ਗੁਰੂ ਕੀ ਗੋਲਕ ਚੋਂ ਸੌਦਾ ਸਾਧ ਵਾਸਤੇ ਲਾਏ, ਕਹਿੰਦਾ ਹਾਂਜੀ।
ਬਿਲਕੁਲ।
ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਰੇ ਤੇ ਅੰਗ ਖਿਲਾਰਨ ਵਾਲਿਆਂ ਦੀ ਤੁਸੀਂ ਮਦਦ ਕੀਤੀ, ਆਂਦਾ ਹਾਂਜੀ। ਜੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਰਨ ਵਾਲਿਆਂ ਦੀ ਮਦਦ ਕਰਨ ਵਾਲਾ ਸਿੱਖ ਹੋਵੇ, ਕੀ ਉਹਦੀ ਸਜ਼ਾ ਇੰਨੀ ਕੁ ਬਣਦੀ 2 ਘੰਟੇ ਤੂੰ ਬੈਠ ਜਾ? ਜਥੇਦਾਰਾਂ ਨੇ ਮਿਲੀ ਭੁਗਤ ਕੀਤੀ ਆ। ਉਹਨੂੰ ਇੱਕ ਗੱਲ ਕਹਿਤੀ ਵੀ ਮੰਨਣਾ ਤਾਂ ਤੈਨੂੰ ਪਵੇਗਾ, ਜੇ ਤੂੰ ਨਾ ਮੰਨਿਆ।
ਤੁਹਾਡੇ ਮੁਤਾਬਕ ਕੀ ਸਜ਼ਾ ਹੋਣੀ ਚਾਹੀਦੀ ਸੀ?
ਸਾਡੇ ਮੁਤਾਬਕ ਜੇ ਹੌਲੀ ਤੋਂ ਹੌਲੀ ਸਜ਼ਾ, ਛੋਟੀ ਤੋਂ ਛੋਟੀ ਸਜ਼ਾ ਇਹ ਸੀ ਕਿ ਖਾਲਸਾ ਪੰਥ ਚੋਂ ਬਾਹਰ ਹੁੰਦਾ, ਛੋਟੀ ਤੋਂ ਛੋਟੀ ਸਜ਼ਾ। ਤੇ ਜੇ ਸਜ਼ਾ ਦੇਣੀ ਸੀ,
ਨਰਾਇਣ ਸਿੰਘ ਚੌੜਾ ਨੂੰ ਕਹਿ ਰਹੇ ਨੇ ਵੀ ਪੰਥ ਚੋਂ ਛੇਕ ਦਿਓ, ਤਾਂ ਤੁਹਾਨੂੰ ਲੱਗ ਵੀ ਇਹ ਹੋਣੇ ਚਾਹੀਦੇ, ਪੰਥ ਚੋਂ ਛੇਕ ਦਿੱਤੇ ਜਾਂਦੇ।
ਨਹੀਂ, ਨਰਾਇਣ ਸਿੰਘ ਚੌੜਾ ਨੇ ਤਾਂ ਸਾਰੀ ਉਮਰ ਜੇਲ੍ਹਾਂ 'ਚ ਕੱਟੀ ਆ, ਉਹਦੀ ਰੀਸ ਇਹਨਾਂ ਨੇ ਕੁਰਸੀ ਵਾਸਤੇ ਕੱਟੀਆਂ, ਉਹਨਾਂ ਨੇ ਕੌਮ ਵਾਸਤੇ ਕੱਟੀਆਂ। ਇਹ ਤਾਂ ਆਪਸ ਵਿੱਚ ਦੋਨਾਂ ਦਾ ਮੇਲ ਨਹੀਂ ਨਾ, ਇੱਕ ਕੌਮ ਦਾ ਗਦਾਰ, ਇੱਕ ਕੌਮ ਦਾ ਪਹਿਰੇਦਾਰ ਹੈ, ਇਹਨਾਂ ਦਾ ਮੇਲ ਹੀ ਨਹੀਂ। ਜਿਹੜਾ ਨਰਾਇਣ ਸਿੰਘ ਚੌੜਾ ਉਹਦਾ ਕੌਮ ਦਾ ਪਹਿਰੇਦਾਰ ਹੈ। ਹੁਣ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਮਖੂ ਸਾਹਿਬ, ਉਹ ਇਹ ਆ, ਵੇਖੋ ਇਹਨਾਂ ਨੇ ਜਿਹੜੀ ਸਜ਼ਾ ਦਿੱਤੀ ਆ, ਜੇ ਅਕਾਲੀ ਫੂਲਾ ਸਿੰਘ ਤੇ ਅਸੀਂ ਇਹਨਾਂ ਨੂੰ ਵਾਰਸ ਕਹੀਏ ਤੇ ਅਕਾਲੀ ਫੂਲਾ ਸਿੰਘ ਨੇ ਫਿਰ ਮਹਾਰਾਜਾ ਰਣਜੀਤ ਸਿੰਘ ਨੂੰ ਸਜ਼ਾ ਕਿਵੇਂ ਦਿੱਤੀ ਸੀ? ਉਵੇਂ ਦੇਣ, ਉਹਨੂੰ ਬੰਨਣ, ਉਹਨੂੰ ਬੰਨ੍ਹ ਕੇ ਛਿੱਤਰ ਪਰੇਡ ਕਰਦੇ।
ਪਰ ਉਹ ਤਾਂ ਜਥੇਦਾਰ ਇੱਕ ਸੀ ਨਾ, ਹੁਣ ਜਥੇਦਾਰ ਵੇਖੋ ਜਿਹਦੀ ਜਿਹਦੇ ਨਾਲ ਬਣਦੀ ਉਹਨੂੰ ਮੰਨਦਾ। ਹੁਣ ਇੱਕ ਪਾਸੇ ਇਹ ਕਹਿੰਦੇ ਵੀ ਸਰਬੱਤ ਖਾਲਸੇ ਦੇ ਜਥੇਦਾਰ ਨੇ, ਉਦੋਂ ਅਕਾਲੀ ਫੂਲਾ ਸਿੰਘ ਇਕੱਠਾ ਸੀ, ਕੌਮ ਸਾਰੀ ਇਕੱਠੀ ਸੀ। ਹਾਂਜੀ, ਹੁਣ ਤੇ ਜੇ Akali Dal ਦੀ ਗੱਲ ਕਰ ਲਈਏ, Akali Dal ਹੀ 15-16 ਨੇ, Akali Dal ਅੰਮ੍ਰਿਤਸਰ, Akali Dal 1920, Akali Dal ਆਪਣਾ ਬਾਗੀ ਧੜਾ, ਦੂਜੇ ਤੀਜੇ ਕਈ ਬਣ ਗਏ ਨੇ। ਆਪਾਂ ਵੇਖੀਏ Akali Dal ਹੀ ਇੰਨੀਆਂ ਵੰਡੇ ਪਏ ਵੀ ਬੰਦਾ ਸੋਚੀਂ ਪੈ ਜਾਂਦਾ ਵੀ Akali Dal ਕਿਹੜੇ ਦੀ ਗੱਲ ਚੱਲ ਰਹੀ ਹੈ।
ਨਹੀਂ, ਇਹਨੂੰ ਆਏਂ ਨਾ ਵੇਖੀਏ ਜੀ, ਇਹਨੂੰ ਵੇਖੀਏ 12 ਮਿਸਲਾਂ ਉਦੋਂ ਵੀ ਸੀ, ਉਦੋਂ ਮਿਸਲਾਂ ਸੀ, ਹੁਣ Akali Dal ਆ। ਕਿਉਂਕਿ ਜਿਹੜੀ ਆ ਭਾਸ਼ਾ ਦਾ ਫਰਕ ਸਮੇਂ-ਸਮੇਂ ਨਾਲ ਪੈਂਦਾ ਰਹਿੰਦਾ ਹੁੰਦਾ। ਉਹ ਜੇ ਉਦੋਂ ਮਿਸਲਾਂ 12 ਸੀ ਤੇ 12 ਮਿਸਲਾਂ ਦਾ ਜਥੇਦਾਰ ਤਾਂ ਇੱਕ ਮਿਸਲ ਨਾਲ ਸੀ ਨਾ, ਹੈ ਤੇ ਇਹੀ ਸੀ, ਪਰ ਜਥੇਦਾਰ ਜਦੋਂ ਬਣ ਗਿਆ ਉਹ ਕਿਸੇ ਧੜੇ ਦਾ ਨਹੀਂ ਰਹਿੰਦਾ।
ਹੁਣ ਜਥੇਦਾਰ ਤੁਸੀਂ ਕਿਹਨੂੰ ਮੰਨਦੇ ਜੇ? ਹਵਾਰਾ ਜੀ ਨੂੰ ਮੰਨਦੇ, ਸਰਬੱਤ ਖਾਲਸੇ ਵਾਲੇ ਨੂੰ, ਕਿ ਹਰਪ੍ਰੀਤ ਸਿੰਘ ਨੂੰ ਮੰਨਦੇ ਜੀ?
ਵੇਖੋ, ਹਰਪ੍ਰੀਤ ਸਿੰਘ ਤਾਂ ਦਮਦਮਾ ਸਾਹਿਬ ਦਾ ਜਥੇਦਾਰ ਆ, ਜਗਤਾਰ ਸਿੰਘ ਹਵਾਰੇ ਨੂੰ ਸਰਬੱਤ ਖਾਲਸਾ ਨੇ ਬਣਾ ਦਿੱਤਾ akal takht ਸਾਹਿਬ ਦਾ।
ਹੁਣ ਮਸਲਾ ਇਹ ਕਿ Akal takht ਸਾਹਿਬ ਦਾ ਜਥੇਦਾਰ ਦਾ ਐਲਾਨ ਹੀ ਹੋਇਆ ਨਾ ਉਹਨਾਂ ਦਾ ਤਾਂ, ਪਰ ਕਾਰਜਕਾਰੀ ਕਰ ਕੌਣ ਰਿਹਾ? ਜਿਹੜਾ ਕਰ ਰਿਹਾ ਉਹਨੂੰ ਮੌਕੇ ਤੇ ਮੰਨਣਾ ਪਵੇਗਾ ਜੀ। ਜਿੱਦੇ ਹਵਾਰਾ ਜੀ ਆਣ ਕੇ ਕਾਰਜ ਸੰਭਾਲ ਲੈਣਗੇ, ਹਵਾਰਾ ਜੀ ਨੂੰ ਮੰਨਾਂਗੇ। ਅੱਜ ਹਵਾਰਾ ਜੀ ਤੇ ਜੇਲ੍ਹ ਵਿੱਚ ਨੇ ਤੇ ਕਾਰਜ ਕਰ ਰਿਹਾ ਇੱਥੇ ਰਘਬੀਰ ਸਿੰਘ। ਹੁਣ ਜਿਹੜੀ ਆਪਣੇ ਮੁੱਦੇ ਤੇ ਆਈਏ ਵੀ ਇਹਦੀ ਸਜ਼ਾ ਸੀ ਜਿਹੜੀ, ਇਹ ਸਜ਼ਾ ਨਹੀਂ ਸੀਗੀ, ਇਹ ਤਾਂ ਇੱਕ ਉਹ ਭਾਵਨਾ ਦੀ ਸੇਵਾ ਸੀ। ਹੁਣ
ਪਰ ਉਹਨਾਂ ਨੂੰ ਇਹ ਵੀ ਚੰਗੀ ਨਹੀਂ ਲੱਗੀ। ਵੇਖੋ, ਉਹਨਾਂ ਨੇ 10-15 ਦਿਨਾਂ ਦੇ ਵਿੱਚ ਉਹਨੂੰ ਸੇਵਾ ਮੁਕਤ ਕਰਤਾ, ਕੁਝ ਸਮੇਂ ਲਈ ਚਾਰਜ ਲੈ ਲਿਆ। ਹਾਲਾਂਕਿ ਤੁਸੀਂ ਕਹਿੰਦੇ ਵੀ ਸਜ਼ਾ ਬੜੀ ਹੌਲੀ ਏ, ਪਰ ਉਹ ਆਪਣਾ ਬਾਦਲ ਪਰਿਵਾਰ ਦੀ ਗੱਲ ਕਰ ਲਈਏ ਜਾਂ ਜਿਨ੍ਹਾਂ ਨੂੰ ਕਟਹਿਰੇ ਖੜਾ ਕੀਤਾ ਸੀ, ਉਹਨਾਂ ਵਾਸਤੇ ਸਜ਼ਾ ਏਡੀ ਵੱਡੀ ਏ ਵੀ ਉਹਨਾਂ ਨੇ ਜਥੇਦਾਰ ਹੀ ਬਦਲਤਾ।
ਵੇਖੋ ਜੀ, ਅਸਲ ਵਿੱਚ ਜਿਹੜੀ ਗੱਲ ਆ ਨਾ, ਆਪਣਾ ਹੁਣ ਮੁੱਦੇ ਤੇ ਆ ਰਹੇ ਆਪਾਂ ਵੀ ਜਿਹੜੀ ਗੱਲ ਬਾਦਲਾਂ ਦੀ ਆ, ਜਿਹੜਾ ਬੰਦੇ ਦੇ ਤਖਤਾਂ ਦੇ ਜਥੇਦਾਰ ਗੋਡਿਆਂ ਨੂੰ ਹੱਥ ਲਾਉਂਦੇ ਹੋਣ, ਜਿਹਦੇ ਹੁਕਮ ਦੇ ਨਾਲ ਉਹਦੀ ਕੋਠੀ ਜਾ ਕੇ ਸੌਦਾ ਸਾਧ ਨੂੰ ਮਾਫ ਕਰਦੇ ਹੋਣ, ਜਿਹਦੇ ਹੁਕਮ ਦੇ ਨਾਲ 95 ਲੱਖ ਸ਼੍ਰੋਮਣੀ ਕਮੇਟੀ ਲਾਉਂਦੀ ਹੋਵੇ, ਜਦੋਂ ਦਰਬਾਰ ਸਾਹਿਬ ਚ ਆਉਂਦਾ ਜਥੇਦਾਰ ਅੱਗੇ ਪਿੱਛੇ ਭੱਜੇ ਫਿਰਦੇ ਹੋਣ, ਜਥੇਦਾਰ ਆਪਣੀ ਕੁਰਸੀ ਤੇ ਉਹਨੂੰ ਬਿਠਾਉਣ, ਉਹ ਬੰਦਾ ਉਸ ਬੰਦੇ ਨੂੰ ਮਾਮੂਲੀ ਸਜ਼ਾ ਵੀ ਉਹਨੂੰ ਐਂ ਲੱਗੀ ਵੀ ਮੇਰੇ ਹੁਕਮ ਦੀ ਤੌਹੀਨ ਹੋ ਗਈ, ਮੈਂ ਤਾਂ ਹੁਕਮਰਾਨ ਬੰਦਾ ਹਾਂ, ਮੈਨੂੰ ਤਾਂ ਰੱਬ ਨੇ ਭੇਜਿਆ ਇਸ ਕਰਕੇ ਕਿ ਤੂੰ ਪੰਥ ਨੂੰ ਹੁਕਮ ਦੇਣੇ ਆ। ਅੱਜ ਉਹਨੇ ਇੰਨੀਆਂ ਕੁ ਗਲਤੀਆਂ ਨਿਡਰਤਾ ਨਾਲ ਕੀਤੀਆਂ ਵੀ ਕਿਸੇ ਜਥੇਦਾਰ ਦੀ ਜ਼ਰੂਰਤ ਨਹੀਂ ਗੀ, ਕਿਸੇ ਪੰਥਕ ਬੰਦੇ ਦੀ ਜ਼ਰੂਰਤ ਨਹੀਂ ਗੀ ਕਿ ਮੈਨੂੰ ਕੋਈ ਸਜ਼ਾ ਸੁਣਾ ਦੇਵੇ। ਪਰ ਉਹਦੇ ਤੋਂ ਉਲਟ ਜਿਹੜੀ ਮਾਮੂਲੀ ਜੀ, ਬਿਲਕੁਲ ਇਹਨੂੰ ਸਜ਼ਾ ਕਹੋ ਜਾਂ ਸੇਵਾ ਕਵਾਂਗੇ, ਮੈਨੂੰ ਤੇ ਹਜੇ ਸਮਝ ਨਹੀਂ ਆ ਰਹੀ। ਜੇ ਸਾਡੇ ਮੁਤਾਬਕ ਕਹੀਏ ਤਾਂ ਸੇਵਾ ਏ, ਇਹਨਾਂ ਮੁਤਾਬਕ ਉਹ ਸਜ਼ਾ ਬਣਦੀ ਆ। ਪਰ ਸਜ਼ਾ ਇਹ ਨਹੀਂ ਹੁੰਦੀ, ਸਜ਼ਾ ਗੁਨਾਹਾਂ ਦੀ ਹੁੰਦੀ ਆ। ਜੇ ਗੁਨਾਹ ਕੀਤੇ ਤੇ ਗੁਨਾਹ ਦੀ ਸਜ਼ਾ ਇੰਨੀ ਨਹੀਂ ਹੁੰਦੀ, ਜੇ ਉਹਨੇ ਗਲਤੀ ਕੀਤੀ ਗਲਤੀ ਦੀ ਸਜ਼ਾ ਹੁੰਦੀ, ਥੋੜੀ ਬਹੁਤੀ ਸੇਵਾ ਲੱਗਦੀ ਹੈ ਨਾ। ਹੁਣ ਇਹਨੇ ਕੀਤੇ ਆ ਗੁਨਾਹ, ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰਨ ਵਾਲਿਆਂ ਦੀ ਕੀਤੀ ਹੋਵੇ ਮਦਦ, ਤੇ ਉਹਨੂੰ ਮਾਮੂਲੀ ਜਿਹੀ ਸਜ਼ਾ। ਜੇ ਇਸ ਸਜ਼ਾ ਲੈਣ ਦੇ ਉੱਤੋਂ ਉਹ ਭੜਕ ਗਿਆ ਹੋਵੇ ਤੇ ਵਿਰਸੇ ਵਲਟੋਏ ਨੇ ਉਹਦੇ ਕਹਿਣ ਤੇ ਉਹਦੇ ਹੀ ਸਾਧੂ ਨੂੰ ਚੱਕਿਆ ਹੋਵੇ ਤੇ ਚੱਕ ਕੇ ਮੀਡੀਆ ਦੇ ਵਿੱਚ ਲਿਆਂਦਾ ਹੋਵੇ, ਤੇ ਉਸੇ ਤੇ ਹੀ 3 ਮੈਂਬਰੀ ਕਮੇਟੀ ਕਿਹਨਾਂ ਦੀ ਬਣਾਈ ਆ?
ਉਹਨਾਂ ਦੀ ਹੋਈ ਹੈ,
ਉਹ ਵੀ ਉਹਨਾਂ ਦੀ ਹੈ, ਕੋਈ ਸਾਂਝੀ ਤੇ ਕਮੇਟੀ ਨਹੀਂ ਗੀ।
ਫਿਰ ਨਹੀਂ, ਫਿਰ ਤੁਸੀਂ ਜਥੇਦਾਰ ਤੋਂ ਕੀ ਆਸ ਰੱਖਦੇ ਜੀ ਕੌਮ ਦੇ ਫੈਸਲੇ ਲਵੇ? ਉਹਦੇ ਆਪਣੇ ਫੈਸਲੇ ਤੇ ਉਹ ਬੰਦੇ ਲੈ ਰਹੇ ਨੇ। ਤਤਕਾਲ ਦੇ ਵਿੱਚ ਇਜਲਾਸ ਸੱਦਿਆ ਕਿ 3 ਮੈਂਬਰੀ ਕਮੇਟੀ ਬਣਾ ਦਿੱਤੀ ਗਈ ਵੀ ਉਹ ਫੈਸਲਾ ਲੈਣਗੇ। ਇੱਕ ਪਾਸੇ ਹੀ ਕਹਿੰਦੇ ਵੀ ਜਥੇਦਾਰ ਕੌਮ ਦੇ ਫੈਸਲੇ ਲਵੇ, ਉਹਦੇ ਆਪਣੇ ਫੈਸਲੇ ਤੇ ਉਹ ਬਾਦਲ ਪਰਿਵਾਰ ਲੈ ਰਿਹਾ।
ਵੇਖੋ, ਬਾਦਲ ਪਰਿਵਾਰ ਉਹੀ ਤਾਂ ਮਸਲਾ ਨਾ, ਬਾਦਲ ਪਰਿਵਾਰ ਜਿਹੜੇ ਤਿੰਨ ਉਦੋਂ ਬਾਕੀ ਜਥੇਦਾਰ ਕਹਿੰਦੇ ਸੀ, ਅੱਜ ਤੋਂ ਮਹੀਨਾ ਕੁ ਪਹਿਲਾਂ ਜਦੋਂ ਵਿਰਸੇ ਵਲਟੋਏ ਵਾਲਾ ਰੌਲਾ ਪਿਆ, ਹਰਪ੍ਰੀਤ ਸਿੰਘ ਦਾ ਜਥੇਦਾਰਾਂ ਦੇ ਅਸੀਂ ਵੀ ਦਿੰਨੇ ਆ, ਅੱਜ ਮੌਤ ਪਈ ਆ, ਦੇਣ ਅਸਤੀਫੇ ਅੱਜ ਵੀ ਜੇ ਉਹ ਸਹੀ ਆ ਤਾਂ। ਅੱਜ ਕੀ ਹੋਇਆ? ਇਹਨਾਂ ਨੇ ਅਸਲ
ਤੁਹਾਨੂੰ ਲੱਗਦਾ ਵਾਰੀ ਉਹਨਾਂ ਦੀ ਵੀ ਆਏਗੀ?
ਸਾਰਿਆਂ ਦੀ ਆਉਣੀ ਆ।
ਜਿਹਨੂੰ ਵੀ ਕੱਢਿਆ ਇਹਨਾਂ ਨੇ ਬਾਦਲਾਂ ਨੇ, ਅੱਜ ਤੱਕ ਹੈ ਕਿਸੇ ਨੂੰ ਸਰੋਪਾ ਦੇ ਕੇ ਘਰੇ ਤੋਰਿਆ ਹੋਵੇ ਜਥੇਦਾਰ ਨੂੰ?
ਇਹ ਤੇ ਜਥੇਦਾਰ ਸਾਹਿਬ ਨੇ ਆਪ ਕਹਿ ਦਿੱਤਾ, ਗਿਆਨੀ ਹਰਪ੍ਰੀਤ ਸਿੰਘ ਨੇ, ਵੀ ਜਲੀਲ ਕਰਕੇ ਭੇਜਿਆ।
ਜਦੋਂ ਵੇਖੋ, ਵਿਸ਼ਵਾਸ ਲੋਕਾਂ 'ਚ ਬਣਾਇਆ ਹੋਵੇ, ਸੰਗਤ 'ਚ ਬਣਾਇਆ ਹੋਵੇ, ਸੰਗਤ ਆਣ ਕੇ ਸਨਮਾਨ ਕਰੇ ਤਾਂ ਇੱਕ ਵੱਖਰਾ ਵਿਸ਼ਾ ਹੈ, ਪਰ ਸ਼੍ਰੋਮਣੀ ਕਮੇਟੀ ਵੱਲੋਂ ਜਥੇਦਾਰ ਨੂੰ ਸਰੋਪਾ ਵੀ ਨਹੀਂ ਦਿੱਤਾ ਜਾਂਦਾ ਤੇ ਉਹਨੂੰ ਜਲੀਲ ਕਰਕੇ ਲੋਕਾਂ 'ਚ ਵੜ ਨਾ ਸਕੇ, ਲੋਕਾਂ 'ਚ ਬੇਯਕੀਨਾ ਬਣਾ ਕੇ ਲੋਕ ਇਹਦੀ ਗੱਲ ਤੇ ਯਕੀਨ ਨਾ ਕਰਨ, ਕਿਉਂਕਿ ਅੰਦਰ ਦੀਆਂ ਗੱਲਾਂ ਨਾ ਬਾਹਰ ਦੱਸਣ ਜੋਗਾ ਨਹੀਂ ਛੱਡਣਾ ਇਹਨਾਂ ਨੇ। ਹੁਣ ਜਥੇਦਾਰ ਨੂੰ ਕਰੈਕਟਰਲੈਸ ਸਾਬਤ ਕਰਕੇ, ਉਹਨੂੰ ਇੱਕ ਘਟੀਆ ਇਨਸਾਨ ਸਾਬਤ ਕਰਕੇ ਹੁਣ ਇਸ ਬਣਾ ਦੇਣਗੇ ਕਿ ਜਥੇਦਾਰ ਤਾਂ ਏਡਾ ਮਾੜਾ ਸੀ, ਅਸੀਂ ਲਾਇਆ ਕਿਉਂ? ਜਦੋਂ ਇਹਨਾਂ ਨੇ ਜਥੇਦਾਰ ਲਾਇਆ, ਉਦੋਂ ਇਨਕੁਆਰੀ ਕਿਉਂ ਨਹੀਂ ਹੋਈ? ਜਦੋਂ ਇਹਨਾਂ ਨੇ ਜਥੇਦਾਰ ਲਾਇਆ, ਉਦੋਂ ਕਿਉਂ ਨਹੀਂ ਪਰਖਿਆ ਗਿਆ?
ਉਦੋਂ ਤੇ ਪਤਾ ਲੱਗਾ ਵੀ ਉਦੋਂ ਤੇ ਮਿੰਨਤਾਂ ਕਰਕੇ, ਕਿਉਂਕਿ ਗੁਰਬਚਨ ਸਿੰਘ ਜੀ ਤੋਂ ਬਾਅਦ ਕੋਈ ਜਥੇਦਾਰੀ ਲੈਣ ਨੂੰ ਤਿਆਰ ਨਹੀਂ ਸੀ ਉਦੋਂ ਵੱਡੇ ਬਾਦਲ ਸਾਹਿਬ ਨੇ ਮਿੰਨਤਾਂ ਕਰਕੇ ਲਿਆਂਦਾ।
ਜੀ।
ਤੁਸੀਂ ਕਹਿੰਦੇ ਵੀ ਪਰਖ ਕਰਨੀ, ਜੇ ਪਰਖ ਤੇ ਉਦੋਂ ਹੋਵੇ ਨਾ, ਉਦੋਂ ਮਿੰਨਤਾਂ ਕੀਤੀਆਂ ਗਈਆਂ, ਪਰ ਕੱਢਣ ਵੇਲੇ ਵੇਖੋ ਉਹਨੂੰ ਕਿਰਦਾਰ ਕੁਸ਼ੀ ਕਰ ਦਿੱਤੀ ਗਈ ਵੀ ਉਹਦੇ ਸਾਂਢੂ ਪਹਿਲਾਂ ਕਿੱਥੇ ਸੀ 14 ਸਾਲ?
ਉਸ ਤੋਂ ਬਾਅਦ ਤੇ ਕੋਈ ਦੋਸ਼ ਤਾਂ ਨਹੀਂ, ਉਦੋਂ ਪਹਿਲਾਂ ਵਾਲੇ ਨੇ, ਉਦੋਂ ਕਿਉਂ ਨਹੀਂ ਵੇਖਿਆ? ਉਦੋਂ ਜਿਹਨੂੰ ਮਰਜ਼ੀ ਚੱਕ ਕੇ ਬਣਾ ਦਿੰਦੇ ਇਹ ਅੱਖਾਂ ਮੀਚੀਆਂ। ਤਾਂ ਦੋਸ਼ੀ ਕੌਣ ਹੈ? ਦੋਸ਼ੀ ਸ਼੍ਰੋਮਣੀ ਕਮੇਟੀ ਹੈ, ਜਿਨ੍ਹਾਂ ਨੇ ਉਹ ਵੇਖਿਆ ਹੀ ਨਹੀਂ ਬੰਦਾ ਕਿਹਨੂੰ ਬਣਾਉਣ ਲੱਗੇ। ਜੇ ਇਹੋ ਜਿਹਾ ਬੰਦਾ ਹੋਣਾ, ਇਹਨਾਂ ਨੂੰ ਘਟੀਆ ਦਿਸਣ ਲੱਗ ਪਿਆ। ਜਿੱਦਾਂ ਥੋੜਾ ਜਿਹਾ ਬਾਦਲਾਂ ਦੀ ਉਹਨੇ ਗੱਲ ਕਰਤੀ, ਭਾਈ ਕੁਛ ਨਾ ਕੁਛ ਤਾਂ ਸਾਨੂੰ ਕਰਨਾ ਪਊਗਾ, ਲੋਕ ਸਾਡੇ ਜੁੱਤੀਆਂ ਮਾਰਨਗੇ। ਇੱਕ ਗੱਲ ਹੋਰ ਆ ਜਿਹੜੀ ਇਹਨਾਂ ਨੇ ਸਜ਼ਾ ਦਿੱਤੀ ਹੈ ਵੀ ਯਾਦ ਰੱਖਣ ਜਥੇਦਾਰ, ਬਾਦਲ ਤੇ ਤੁਸੀਂ ਦਿੱਤੇ ਬਖਸ਼, ਪਰ ਤੁਹਾਨੂੰ ਸੰਗਤ ਨੇ ਨਹੀਂ ਬਖਸ਼ਣਾ ਜੋ ਤੁਸੀਂ ਕੀਤਾ। ਸਮਝਦੇ ਹੋ ਨਾ? ਤਾਂ ਅੱਜ ਜਥੇਦਾਰ ਕੋਈ ਉਹਨਾਂ ਦੇ ਹੱਕ 'ਚ ਹੈ। ਅੱਜ ਉਹ ਬੰਦੇ ਜਿਹੜੇ ਇਹਨਾਂ ਦੇ ਚਮਚੇ ਕਹਿ ਲਵੋ, ਉਹ ਕਹਿ ਰਹੇ Sukhbir Badal ਤੇ ਨਿਮਾਣਾ ਸਿੱਖ ਆ, ਤੇ ਗੁਨਾਹ ਕੀਤਾ ਤਾਂ ਹਰਪ੍ਰੀਤ ਨੇ। ਸਮਾਂ ਪਾ ਕੇ ਹਰ ਗੱਲ ਲੋਕਾਂ ਦੇ ਸਾਹਮਣੇ ਆ ਜਾਂਦੀ ਹੈ। ਵੇਖੋ, 5-7 ਸਾਲ ਇਹਨਾਂ ਨੇ ਲੁਕੋ ਛੱਡੀਆਂ ਬੇਅਦਬੀਆਂ ਦੇ ਮਸਲੇ, ਅਖੀਰ ਮੰਨਣਾ ਪੈ ਗਿਆ। ਇੱਕ ਦਿਨ ਉਹ ਵੀ ਆਵੇਗਾ, ਸਾਬਤ ਹੋ ਜਾਵੇਗਾ ਕਿ ਹਰਪ੍ਰੀਤ ਸਿੰਘ ਸਹੀ ਸੀਗਾ। ਇਹ ਲੰਮਾ ਸਮਾਂ ਨਹੀਂ ਲੱਗਦਾ ਹੁੰਦਾ, ਪਰ ਜਿਹੜੀ ਹੋਂਦ ਬਣਾ
ਸਮੇਂ ਨਾਲ ਪਤਾ ਲੱਗੂ ਵੀ ਹਰਪ੍ਰੀਤ ਸਿੰਘ ਸਹੀ ਸੀ। ਜੇ ਸਹੀ ਫਿਰ ਉਹ ਕੌਮ ਸਾਥ ਕਿਉਂ ਨਹੀਂ ਦੇ ਰਹੀ?
ਵੇਖੋ, ਕੌਮ ਸਾਥ ਤਾਂ ਨਹੀਂ ਦਿੱਤੀ, ਕੌਮ ਦਾ ਸਵਾਰਿਆ ਉਹਨੇ ਹਜੇ ਵੀ ਕੱਖ ਨਹੀਂ ਸੀ ਨਾ। ਕੌਮ ਵੀ ਕੀ ਕਰੇ, ਕੌਮ ਵਾਸਤੇ ਕੀਤਾ ਕੀ ਆ? ਕੀਤਾ ਇੱਕ ਪਹਿਲਾ ਕੰਮ ਛੋਟਾ ਜਿਹਾ ਸੀ ਨਾ ਆਹ ਜਥੇਦਾਰਾਂ ਵਾਲਾ, ਉਹ ਵੀ ਨਾ ਕਰਦੇ ਤੇ ਲੋਕਾਂ ਨੇ ਅੱਜ ਤੱਕ ਤੇ ਕੰਮ ਤਾਂ ਬਾਦਲਾਂ ਦਾ ਕੀਤਾ। 328 ਸਰੂਪਾਂ ਦਾ ਦੋਸ਼ੀ ਕੌਣ ਹੈ? ਉਦੋਂ akal takht ਦਾ ਜਥੇਦਾਰ ਤਾਂ ਇਹ ਸੀ ਨਾ ਹਰਪ੍ਰੀਤ ਸਿੰਘ, ਉਹਦੇ ਸਬੰਧ 'ਚ ਕੀ ਕੀਤਾ? ਕੌਮ ਵਾਸਤੇ ਕੀਤਾ ਕੀ ਆ? ਕੌਮ ਨਾਲ ਖੜੇ। ਇਹ ਤਾਂ ਉਹ ਆ ਵੀ ਨਾ ਤਾਂ ਘਰ ਦਾ ਤੇ ਨਾ ਘਾਟ ਦਾ, ਜਿੰਨਾਂ ਵਾਸਤੇ ਵਫਾਦਾਰੀ ਕੀਤੀ, ਕੌਮ ਨਾਲ ਗਦਾਰੀਆਂ ਕੀਤੀਆਂ, ਸਿਧਾਂਤ ਨੂੰ ਮਿੱਟੀ 'ਚ ਮਿਲਾਇਆ, ਉਹਨਾਂ ਬੰਦਿਆਂ ਨੇ ਇਹਨੂੰ ਅੱਜ ਜਲੀਲ ਕੀਤਾ। ਤੇ ਕੌਮ ਦਾ ਕੁਛ ਕੀਤਾ ਤਾਂ ਕੌਮ ਨਾਲ ਖੜ ਜੇ। ਕੌਮ ਨੂੰ ਬੇਸ਼ੱਕ ਪਤਾ ਹੈ, ਕੌਮ ਕਹਿੰਦੀ 328 ਇਹ ਦੱਸ ਦੇਵੇ, ਅੱਜ ਦੱਸ ਦੇਵੇ 328 ਸਰੂਪ ਕਿੱਥੇ ਆ।
ਜਿਹੜੇ ਜਿਹੜੇ ਬੰਦਿਆਂ ਨੂੰ ਕਹਿ ਰਿਹਾ ਸੀ ਵੀ ਇਹਨਾਂ ਦੇ ਡਾਂਗਾ ਮਾਰੋ, ਅੱਜ ਉਹ ਹਰਪ੍ਰੀਤ ਦਾ ਸਿਰ ਉਕਲੀ ਚ ਫਸਾ ਕੇ ਬੈਠੇ ਆ, ਅੱਜ ਤਾਂ ਉਹ ਮਾਰ ਰਹੇ ਡਾਂਗਾ। ਇਸ ਕਰਕੇ ਜਿਹੜਾ ਸਹੀ ਮਸਲਾ ਇਹ ਆ ਵੀ ਹਰਪ੍ਰੀਤ ਸਿੰਘ ਬਿਲਕੁਲ ਠੀਕ ਨੇ, ਸਹੀ ਨੇ, ਆਪਾਂ ਵੀ ਮੰਨ ਜਾਂਦੇ ਆ, ਕੌਮ ਨੂੰ ਨਾਲ ਖੜਨਾ ਚਾਹੀਦਾ। ਪਰ ਨਾਲ ਕੌਮ ਖੜਨ ਤੋਂ ਬਾਅਦ ਕੀ ਹਰਪ੍ਰੀਤ ਸਿੰਘ ਨੂੰ ਕੱਲ ਨੂੰ ਉਹਨਾਂ ਨੇ ਜਥੇਦਾਰੀ ਦੇ ਦਿੱਤੀ ਤਿੰਨ ਮੈਂਬਰੀ ਕਮੇਟੀ ਨੇ, ਫਿਰ ਕੌਮ ਨਾਲ ਖੜੂਗਾ ਹਰਪ੍ਰੀਤ ਸਿੰਘ? ਇਹ ਤਾਂ ਸਾਨੂੰ ਸੋਚਣਾ ਪਊਗਾ ਨਾ।
ਹੈਰਾਨੀ ਦੀ ਗੱਲ ਵੀ ਕਦ ਕਿਸੇ ਵੇਲੇ ਉਹ ਆਪ ਅਸਤੀਫਾ ਦੇ ਰਿਹਾ ਹੈ, ਫੈਸਲੇ ਤੋਂ ਪਹਿਲਾਂ ਅਸਤੀਫਾ ਮਨਜ਼ੂਰ ਨਹੀਂ ਕੀਤਾ ਜਾ ਰਿਹਾ, ਫੈਸਲਾ ਆ ਜਾਂਦਾ ਹੈ, 3 ਦਿਨ ਲਈ ਕਿਹਾ ਗਿਆ ਫਖਰੇ ਕੌਮ ਵਾਪਸ ਕੀਤਾ ਜਾਏ। 3 ਤੋਂ ਧਾਮੀ ਸਾਹਿਬ ਦੀ ਜਿਹੜੀ ਵੀਡੀਓ ਵਾਇਰਲ ਹੋਈ, ਇਸੇ ਗੱਲ ਦੀ ਹੋਈ ਵੀ ਬੀਬੀ ਕਹਿ ਰਹੀ ਵੀ 3 ਦਿਨ ਦੇ ਵਿੱਚ ਵਿੱਚ ਹੋਣਾ ਚਾਹੀਦਾ, ਇਸ ਟਾਈਮ ਵਧਾ ਦਿੱਤਾ ਗਿਆ। ਉਹ ਟਾਈਮ ਵਧੇ ਦੇ ਵਿੱਚ ਹੀ ਇਹਨਾਂ ਨੂੰ ਲਾਂਭੇ ਕਰ ਦਿੱਤਾ ਗਿਆ ਜਥੇਦਾਰੀ ਤੋਂ। ਕਿਵੇਂ ਵੇਖਦੇ ਜੇ ਇਹਨੂੰ ਘਟਨਾ ਨੂੰ?
ਵੇਖੋ ਜੀ, ਫਕਰੇ ਕੌਮ ਇੱਕ ਵਾਰਾ ਕਹਿਤਾ ਵਾਪਸ ਲਿਆ ਗਿਆ, ਉਹਦਾ ਸਮਾਂ ਕਾਹਦਾ? ਵਾਪਸ ਲਿਆ ਗਿਆ, ਲਿਆ ਗਿਆ। ਸਮਾਂ ਦੇ ਕੇ ਉਹਨੂੰ ਕੀ ਕਰਨਾ ਚਾਹੁੰਦੇ ਆ? ਹੁਣ ਕੀ ਕਹਿਣਗੇ ਵੀ ਅਸੀਂ ਵਾਪਸ ਦਿੱਤਾ? ਜੇ Sukhbir Badal ਤੇ ਉਪ ਮੁੱਖ ਮੰਤਰੀ ਸੀ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸੀ।
ਨਵਾਂ ਹੁਣ ਜਥੇਦਾਰ ਆ ਗਿਆ, ਫਖਰੇ ਕੌਮ ਵਾਪਸ ਨਹੀਂ ਹੋਏਗਾ ਤੁਹਾਡੇ ਕਹਿਣ ਮੁਤਾਬਕ ਵੀ?
ਵੇਖੋ, ਜਥੇਦਾਰ ਆ ਜੇ ਨਾ ਆ ਜੇ, ਕੌਮ ਨੇ ਤਾਂ ਵਾਪਸ ਦਿਲਾਂ ਚੋਂ ਲਿਆ ਹੋਇਆ।
ਓਕੇ,
ਠੀਕ ਆ। ਹੁਣ ਇੱਥੋਂ ਤੱਕ ਵੀ ਕੌਮ ਬਰਦਾਸ਼ਤ ਨਹੀਂ ਕਰਦੀ, ਜਦੋਂ ਕਿਸੇ ਇਨਸਾਨ ਦੇ ਖਿਲਾਫ ਸਾਡਾ 75 ਸਾਲ ਦਾ 70 ਸਾਲ ਦਾ ਬਾਪੂ ਹਥਿਆਰ ਚੱਕ ਲਵੇ, ਇਹ ਗੱਲ ਤਾਂ ਮੰਨਦੇ ਵੀ ਉਹਦਾ ਬਈ ਨੌਜਵਾਨੀ ਵੀ ਜਾਗਦੀ ਤੇ ਅਸੀਂ ਵੀ ਜਾਗਦੇ ਹਾਂ ਹਜੇ। ਜਿਹਦੇ ਤੇ ਹਥਿਆਰ ਚੱਕੇ ਜਾਣ ਤੇ ਹਥਿਆਰ ਚੱਕਣ ਵਾਲੇ ਨੂੰ ਇਹ ਗਦਾਰ ਲਾਣਨ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਰਸੇ ਵਾਲੇ ਦਾ ਯਾਰ ਨੂੰ ਤਾਂ ਇੱਕ ਵਾਰੀ ਨਹੀਂ ਕਿਹਾ ਇਹਨਾਂ ਨੇ ਗਦਾਰ। ਉਹਦਾ ਹਜੇ ਵੀ ਕਹੀ ਜਾਂਦੇ ਆ। Akal takht ਸਾਹਿਬ ਨੇ ਇਹਨਾਂ ਨੂੰ ਕਿਹਾ ਤਨਖਾਹੀਆ ਕਰਾਰ ਦਿੱਤਾ। ਇਹਨਾਂ ਦੇ ਇਹੀ ਲੋਕ ਜਿਹੜੇ ਨਰਾਇਣ ਸਿੰਘ ਚੌੜੇ ਨੂੰ ਗਦਾਰ ਕਹਿ ਰਹੇ ਨੇ, ਇਹੀ ਲੋਕ ਕਹਿੰਦੇ ਸੀ ਤਾਂ ਸੁਖਬੀਰ ਨਾਲ ਹੈ। ਹੁਣ ਸਾਨੂੰ ਇਹ ਨਹੀਂ ਸੀ ਪਤਾ ਲੱਗਦਾ ਤਨਖਾਹ akal takht ਸਾਹਿਬ ਨੇ ਲਾਈ ਆ, ਫਿਰ akal takht ਸਾਹਿਬ ਵਿਰੋਧੀ ਹੋ ਕੇ ਸੁਖਬੀਰ ਨਾਲ ਸੀ ਇਹ। akal takht ਸਾਹਿਬ ਨਾਲ ਆ ਜਾਂ ਸੁਖਬੀਰ ਨਾਲ ਆ, ਪਹਿਲਾਂ ਤਾਂ ਇਹਨਾਂ ਨੂੰ ਇਹ ਸਪਸ਼ਟ ਨਹੀਂ ਹੈ। ਤਾਂ ਉਹ ਆ ਜਦੋਂ ਸੁੱਚਾ ਸਿੰਘ ਲੰਗਾਹ ਜੇਲ੍ਹ ਚੋਂ ਆਇਆ ਤੇ ਉਦੋਂ ਵੀ ਨਾਅਰੇ ਲਾਈ ਜਾਂਦੇ, ਸੁੱਚਾ ਸਿੰਘ ਲੰਗਾਹ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਇਹ ਤਾਂ ਉਦੋਂ ਵੀ ਨਾਅਰੇ ਲਾਈ ਜਾਂਦੇ। ਇਹਨਾਂ ਦਾ ਛੱਡੋ ਜੀ, ਇਹ ਤਾਂ ਲੋਕ ਨੇ ਜਿਹੜੇ ਗੁੰਮਰਾਹ ਹੋਏ ਵੇ ਨੇ ਜਾਂ ਜਿਨ੍ਹਾਂ ਨੂੰ ਕਦੇ ਲੱਗਦਾ ਸਰਕਾਰ ਆ ਗਈ ਸਾਨੂੰ ਚੇਅਰਮੈਨੀਆਂ ਮਿਲ ਜਾਣਗੀਆਂ।
ਵਿਰਸਾ ਸਿੰਘ ਵਲਟੋਹਾ ਕਹਿ ਰਹੇ ਵੀ ਮੇਰੇ ਤੋਂ ਜਥੇਦਾਰ ਸਾਹਿਬ ਮਾਫੀ ਮੰਗਣ, ਉਹਨਾਂ ਦੇ ਬਿਆਨ ਨੂੰ ਕਿਵੇਂ ਵੇਖਦੇ ਜੀ?
ਹਾਂ ਬਈ, ਇਹ ਤਾਂ ਹੈ ਹੀ ਆ ਨਾ ਗੱਲ, ਕਿਉਂਕਿ ਆਕਾ ਤੇ ਉਹੀ ਨੇ ਬਾਦਲ ਦਲ ਕੇ। ਹੁਣ ਜਥੇਦਾਰ ਪੰਜ ਪਿਆਰਿਆਂ ਨੂੰ ਕੱਢ ਸਕਦੇ ਇਹ, ਪੰਜ ਪਿਆਰੇ ਸਹਿਬਾਨ ਗੁਰੂ ਗੋਬਿੰਦ ਸਿੰਘ ਨੂੰ ਕਹਿ ਸਕਦੇ ਤੂੰ ਚਮਕੌਰ ਦੀ ਕੱਚੀ ਗੜੀ ਛੱਡ ਕੇ ਚਲਾ ਜਾਓ ਤਾਂ ਚਲੇ ਜਾਂਦੇ ਨੇ ਗੁਰੂ ਸਾਹਿਬ। ਤੇ ਪੰਜ ਪਿਆਰੇ ਕਹਿੰਦੇ ਆ ਜਥੇਦਾਰ ਨੂੰ ਗੁਰਬਚਨ ਸਿੰਘ ਪੇਸ਼ ਹੋਵੇ ਤੇ ਸਿੱਧਾ ਹੋ ਕੇ ਤੇ ਸੱਦੇ 95 ਲੱਖ ਰੁਪਈਆ ਸੌਦਾ ਸਾਧ ਕਿਵੇਂ ਦਿੱਤਾ ਤੇ ਮਾਫੀ ਕਿਉਂ ਦਿੱਤੀ ਗਈ ਆ। ਉਸ ਸਮੇਂ ਵੀ ਹੋਇਆ ਸੀ ਕਿ ਪੰਜ ਪਿਆਰੇ ਸਾਹਿਬਾਨਾਂ ਨੂੰ ਕੱਢਿਆ ਗਿਆ ਸੀ। ਅੱਜ ਅਸੀਂ ਆਨੇ ਹਰਪ੍ਰੀਤ ਦੇ ਹੱਕ 'ਚ ਬੋਲੋ, ਹਰਪ੍ਰੀਤ ਬੋਲਿਆ ਸੀ ਪੰਜ ਪਿਆਰੇ ਸਾਹਿਬਾਨਾਂ ਦੇ ਹੱਕ 'ਚ?
ਵੇਖੋ, ਪੰਜ ਪਿਆਰੇ ਤਾਂ ਸਾਡੀ ਸਤਿਕਾਰਤ ਹਸਤੀ ਹੈ ਨਾ, ਕੌਮ ਦੀ ਸਭ ਤੋਂ ਵੱਡੀ ਹਸਤੀ ਆ। ਇਹਨਾਂ ਨੇ ਉਹ ਕੱਢ ਤੇ ਜਥੇਦਾਰ ਲਾਹ ਕੇ ਮਨ ਮਰਜ਼ੀਆਂ ਕਰਕੇ ਤਾਂ ਇੱਥੋਂ ਤੱਕ ਗਿਆ ਸਾਡੀ ਕੌਮ। ਇੱਕੋ ਹੀ ਅਸੀਂ ਟੱਬਰ ਨੂੰ ਨਰੈਣੂ ਮਹੰਤ ਦਾ ਖਿਤਾਬ ਦਿੱਤਾ, ਜਥੇਦਾਰ ਉਹਨੇ ਲਾਹੁਣਾ, ਉਹਨੇ ਲਾਹੁਣਾ। ਉਹੀ ਸ਼੍ਰੋਮਣੀ ਕਮੇਟੀ ਆ। ਆ ਜਿਹੜਾ ਧਾਮੀ ਸਾਹਿਬ ਨੇ ਸਾਡੇ, ਧਾਮੀ ਸਾਹਿਬ ਨੂੰ ਤਾਂ ਜੋ ਹੁਕਮ ਆਉਂਦਾ ਕਰਦੇ ਨੇ। ਇਹਨੂੰ ਵੀ ਨਿਮਾਣਾ ਸਿੱਖ ਆ। ਵੇਖੋ, ਜਿਹੜਾ ਬੰਦਾ ਮੰਨਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰਨ ਵਾਲਿਆਂ ਦੀ ਮੈਂ ਮਦਦ ਕੀਤੀ ਆ, 95 ਲੱਖ ਸੌਦਾ ਸਾਧ ਨੂੰ ਬਲਾਤਕਾਰੀ ਨੂੰ ਸਾਫ਼ ਕਰਨ ਵਾਸਤੇ ਗੁਰੂ ਦੀ ਗੋਲਕ ਵਿੱਚੋਂ ਲਾਇਆ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੈਂ ਕੁਛ ਨਹੀਂ ਕੀਤਾ, ਉਹ ਮੰਨ ਰਿਹਾ ਹੈ। ਤੇ ਸ਼ਰਮ ਨਹੀਂ ਆਉਂਦੀ ਉਹਨੂੰ ਨਿਮਾਣਾ ਸਿੱਖ ਕਹੀ ਜਾਂਦੇ ਆ। ਨਿਮਾਣਾ
ਪਰ ਇਹ ਵੀ ਮੰਨਦੇ ਵੀ ਜਥੇਦਾਰਾਂ ਨੇ ਈਨ ਮਨਾ ਲਈ ਏ, ਅਜੇ ਤਾਈਂ ਈਨ ਮਨਾਉਣ ਵਿੱਚ ਵੀ ਕੋਈ ਜਥੇਦਾਰ ਸਫਲ ਨਹੀਂ ਹੋਇਆ।
ਈਨ ਕੋਈ ਨਹੀਂ ਮਨਾਈ, ਕਿਹੜੀ ਈਨ ਮਨਾ ਲਈ ਹੈ ਜੀ?
ਵੇਖੋ, ਤੁਸੀਂ ਆਪ ਹੀ ਕਹਿ ਰਹੇ ਵੀ ਉਹਨਾਂ ਕਹੀ ਗਏ ਵੀ ਹਾਂ ਬਿਲਕੁਲ ਕੀਤਾ, ਇਹ ਅਜੇ ਤਾਈਂ ਮੀਡੀਆ ਸਾਹਮਣੇ ਕਦੀ ਅਜੇ ਤਾਈਂ ਮੰਨੇ ਨਹੀਂ ਸੀ। ਹਾਲਾਂਕਿ ਬੀਬਾ ਹਰਸਿਮਰਤ ਕਹਿੰਦੀ ਵੀ ਜਿਹਨੇ ਕੀਤਾ ਕਰਾਇਆ ਉਹਨਾਂ ਦਾ ਕੱਖ ਨਾ ਰਵੇ, ਉਹ ਤੇ ਮੰਨਦੇ ਨਹੀਂ ਰਹੇ ਵੀ ਜਿਨ੍ਹਾਂ ਦਾ ਸਾਡਾ ਹੱਥ ਵੀ ਹੋਵੇ ਮਾੜਾ ਜਿਹਾ ਉੱਥੇ, ਤੁਸੀਂ ਉਹਨਾਂ ਈਨ ਮਨਾ ਲਈ, ਇਹ ਪ੍ਰਾਪਤੀ ਨਹੀਂ ਮੰਨਦੇ।
ਪ੍ਰਾਪਤੀ ਵੇਖੋ, ਜਿਹੜੀ ਪ੍ਰਾਪਤੀ ਆ ਨਾ, ਈਨ ਮੰਨ ਗਈ, ਦੋਸ਼ੀ ਮੰਨ ਗਿਆ ਮੈਂ ਗੁਨਾਹ ਕੀਤਾ, ਉਸ ਤੋਂ ਬਾਅਦ ਉਹ ਪਾਵਰ ਕਿੱਥੇ ਚਲੀ ਗਈ? ਮਨਾਉਣ ਵਾਲੀ ਪਾਵਰ ਕਿੱਥੇ ਚਲੀ ਗਈ? ਜਿਹੜੇ ਅਧਿਕਾਰ ਦੇ ਨਾਲ ਉਹਨੂੰ ਮਨਾਇਆ ਜਾ ਸਕਦਾ, ਉਹ ਅਧਿਕਾਰ ਕਿੱਥੇ ਚਲੇ ਗਏ? ਤੁਰੰਤ ਉਹਨੂੰ ਉਸ ਬੰਦੇ ਨੂੰ ਫੇਰ ਤੁਸੀਂ ਬਰਛੇ ਦੇ ਕੇ ਪੰਜ ਸੱਤ ਬੰਦੇ ਪਾਸੇ ਖੜਿਆਏ ਆ, ਉਸ ਬੰਦੇ ਦੇ ਤੁਸੀਂ ਨੀਲਾ ਚੋਲਾ ਪਵਾ ਰਹੇ। ਪਹਿਰੇਦਾਰ ਇੱਕ ਵਫਾਦਾਰੀ ਦੀ ਹੁੰਦੀ ਆ, ਪਹਿਰੇਦਾਰ ਸਭ ਤੋਂ ਨੇੜਲਾ ਹੁੰਦਾ, ਪਹਿਰੇਦਾਰ ਉਹ ਹੁੰਦਾ ਜਿਹਦੇ ਤੇ ਵਿਸ਼ਵਾਸ ਹੋਵੇ, ਪਹਿਰੇਦਾਰ ਉਹਨੂੰ ਲਾਇਆ ਜਾਂਦਾ ਹੁੰਦਾ ਜਿਹਦੇ ਤੇ ਭਰੋਸਾ ਹੋਵੇ ਤੇ ਜਿਹੜਾ ਵਫਾਦਾਰ ਹੋਵੇ। ਤੁਸੀਂ ਜਾ ਕੇ ਪਹਿਰੇਦਾਰੀ ਦੀ ਨੌਕਰੀ ਦੇਈ ਜਾਂਦੇ ਉਹਨੂੰ, ਉੱਥੇ ਡਿਊਟੀ ਦੇਈ ਜਾਂਦੇ ਪਹਿਰੇਦਾਰੀ 2 ਘੰਟੇ, 2 ਘੰਟੇ ਨਾਲ ਕੀ ਹੋ ਜੂ? ਨੀਲਾ ਚੋਲਾ ਪਾ ਕੇ 2 ਘੰਟੇ ਬਹਿ ਗਿਆ, ਹੁਣ ਤਾਂ ਉਹਦਾ ਪੱਟੀ ਵੀ ਲਾਤੀ ਪੁਲਿਸ ਦੀ, ਉਹ ਤਾਂ ਸਹੀ ਆ। ਤੇ ਉਹ ਰੇਹੜੀ ਜਿਹੀ ਘੜੀਸ ਕੇ ਤੁਸੀਂ ਤਮਾਸ਼ਾ ਬਣਾਇਆ। ਪਖੰਡ ਸੀ ਵੀ ਜੇ ਖੜ ਕੇ ਪਹਿਰਾ ਦਿੱਤਾ ਉਹਦੇ ਨਾਲੋਂ ਬਿਹਤਰ ਆ ਵੀ ਅਸੀਂ ਵੀਲਚੇਅਰ ਤੇ ਦੇ ਦਈਏ।
ਹੁਣ ਕਈ ਵਾਰ ਆਪਾਂ ਵੇਖਦੇ ਹਾਂ ਕੋਈ ਹੈਂਡੀਕੈਪਟ ਹੁੰਦਾ ਹੈ, ਜੇ ਪ੍ਰਮਾਤਮਾ ਵੱਲੋਂ ਲੱਤ ਨੂੰ ਪੋਲੀਓ ਹੁੰਦਾ, ਉਹ ਡਾਂਗ ਆਸਰੇ ਸਾਰੀ ਜ਼ਿੰਦਗੀ ਕੱਢ ਦਿੰਦਾ ਹੈ। ਕੀ ਇਹ ਵੀ ਫੈਸਲਾ ਹੋਣਾ ਚਾਹੀਦਾ ਹੈ ਵੀ ਉਹ ਡਾਂਗ ਦੇ ਆਸਰੇ ਖੜ ਜੇ?
ਵੇਖੋ, 2 ਦਿਨ ਬਾਅਦ ਖੜਿਆ ਦਿੰਦੇ। ਕਾਹਲੀ ਸੀ। ਉਤੋਂ ਇਲੈਕਸ਼ਨ ਆ ਰਿਹਾ, ਉਹਨੂੰ ਪ੍ਰਧਾਨ ਬਣਾਉਣਾ ਦੁਬਾਰਾ Akali Dal ਦਾ, ਫਿਰ ਉਤੋਂ ਸ਼੍ਰੋਮਣੀ ਕਮੇਟੀ ਦਾ ਇਲੈਕਸ਼ਨ ਦਾ ਐਲਾਨ ਹੋ ਗਿਆ, ਫਿਰ ਕੀ ਕਰਨਗੇ? ਫਿਰ ਤਾਂ ਜਥੇਦਾਰ ਵੀ ਜਾਂਦੇ ਨੇ। ਇਸ ਕਰਕੇ ਸਿਰਫ ਉਹਨੂੰ ਬਚਾਉਣ ਵਾਸਤੇ ਕੀਤਾ ਗਿਆ। Jathedar Harpreet Singh ਨੇ ਦੋ ਚਾਰ ਗੱਲਾਂ ਕਹਿਤੀਆਂ, ਕੁਛ Akali Dal ਨੂੰ ਸਲਾਹਾਂ ਦੇਤੀਆਂ। Akali Dal ਨੂੰ ਕਿਸੇ ਦੀ ਸਲਾਹ ਚੰਗੀ ਨਹੀਂ ਲੱਗਦੀ, ਬਾਦਲ ਕਿਆਂ ਨੂੰ।
ਤੁਹਾਡੇ ਕਹਿਣ ਮੁਤਾਬਕ ਇਹ ਮਿਲੀ ਭੁਗਤ ਤੇ ਇਹ ਸਾਰਾ ਕੁਝ ਜੋ ਐਪੀਸੋਡ ਹੋਇਆ ਹੈ।
ਨਹੀਂ, ਹਾਂ, ਉਹ ਤਾਂ ਬਲੀ ਦਿੱਤੀ ਉਹਦੀ ਤਾਂ।
ਬਲੀ ਦਿੱਤੀ।
ਹਰਪ੍ਰੀਤ ਸਿੰਘ ਦੀ ਤਾਂ ਬਲੀ ਦਿੱਤੀ ਗਈ ਆ। ਲੋਕਾਂ ਦਾ ਬੇਅਦਬੀ ਵਾਲੇ ਮੁੱਦੇ ਤੋਂ ਧਿਆਨ ਹਟਾਉਣ ਵਾਸਤੇ ਹਰਪ੍ਰੀਤ ਸਿੰਘ ਵੱਲ ਕਰਾ ਦਿੱਤਾ ਗਿਆ। ਹੁਣ ਹਰਪ੍ਰੀਤ ਸਿੰਘ ਵਾਲਾ ਚੱਲੂਗਾ ਤੇ ਉੱਤੋਂ ਹੋਰ ਕਰ ਦੇਣਗੇ। ਜਦੋਂ ਵੀ ਆਪਾਂ ਪੁਰਾਣਾ ਇਤਿਹਾਸ ਪੜ੍ਹਦੇ ਆਂ, ਪਾਪੀ ਬੰਦੇ ਦਾ ਜਦੋਂ ਇੱਕ ਗੁਨਾਹ ਸਾਹਮਣੇ ਆਉਂਦਾ, ਲੋਕ ਰੌਲਾ ਪਾਉਂਦੇ ਤੇ ਉੱਤੋਂ ਹੋਰ ਗੁਨਾਹ ਕਰਦਾ, ਪਿਛਲਾ ਲੁਕ ਜਾਂਦਾ, ਅਗਲਾ ਆ ਰਿਹਾ। ਉਹੀ ਬਾਦਲਾਂ ਦਾ ਹਾਲ ਹੈ। ਉਹ ਉਸੇ ਤਰ੍ਹਾਂ ਹੀ ਸਾਰੇ ਮਿਲੀ ਭੁਗਤ ਨਾਲ ਚੱਲ ਰਿਹਾ। ਬਲੀ ਦਿੱਤੀ ਗਈ ਆ ਤਾਂ ਅੱਜ ਹਰਪ੍ਰੀਤ ਸਿੰਘ ਦੀ। ਜਿਹੜੀ ਤਿੰਨ ਮੈਂਬਰੀ ਕਮੇਟੀ ਆ, ਉਹ ਉਹਨਾਂ ਕੋਲੇ ਥਰਮਾਮੀਟਰ ਹੈ, ਕਿਵੇਂ ਕਰਨਗੇ ਉਹ? ਕਿੱਥੋਂ ਪੂਣ ਛਾਣ ਕਰਨਗੇ?
ਜਥੇਦਾਰ ਸਾਹਿਬ ਨੇ ਕਹਿੰਦਾ ਫੈਸਲਾ ਤੇ ਲੈ ਚੁੱਕੇ ਨੇ, ਬਸ ਉਹਨੂੰ ਲਿਖਤੀ ਜਾਮਾ ਦੇਣਾ ਉਹਨਾਂ ਨੇ।
ਉਹ ਤਾਂ ਹੈਗਾ ਹੀ ਆ, ਉਹ ਤਾਂ ਧਿਆਨ ਹਟਾਇਆ ਗਿਆ। ਉਹ ਤਾਂ ਹਰਪ੍ਰੀਤ ਸਿੰਘ ਬੋਲਦਾ ਸੀ ਤੇ ਦੂਜੇ ਜਥੇਦਾਰ ਨੂੰ ਦੱਸਿਆ ਗਿਆ ਵੀ ਜੇ ਇਹਨੂੰ ਵਾਪਸ ਤੁਸੀਂ ਪੰਥ ਦਾ ਠੇਕੇਦਾਰ ਨਾ ਬਣਾਇਆ ਤੇ ਇਦਾਂ ਕੱਲੇ ਕੱਲੇ ਤੁਸੀਂ ਵੀ ਘਰੇ ਜਾਓਗੇ। ਉਹਦਾ ਦੂਜਿਆਂ ਨੂੰ ਇੱਕ ਸਬਕ ਸਿਖਾਇਆ ਉਹਨਾਂ ਨੇ। ਹਰਪ੍ਰੀਤ ਸਿੰਘ, ਮੈਂ ਤੇ ਇਹਦੇ ਵਿੱਚ ਗੁਨਾਹ ਗਿਣਦਾ ਸ਼੍ਰੋਮਣੀ ਕਮੇਟੀ ਦਾ, ਜਿਨ੍ਹਾਂ ਨੇ ਬਣਾਉਣ ਤੋਂ ਪਹਿਲਾਂ ਵੇਖਿਆ ਹੀ ਨਹੀਂ ਵੀ ਕੌਣ ਆ। ਇਹਨਾਂ ਦਾ ਰੌਲਾ ਤਾਂ ਉਦੋਂ ਪਹਿਲਾਂ ਦਾ ਚੱਲ ਰਿਹਾ, ਉਹਦਾ ਸਾਡੂਆਂ ਦਾ। ਜੇ ਰੌਲਾ ਪਹਿਲਾਂ ਦਾ ਚੱਲ ਰਿਹਾ ਤੇ ਸ਼੍ਰੋਮਣੀ ਕਮੇਟੀ ਨੇ ਬਣਾਇਆ ਕਿਉਂ? ਤਨਖਾਹਦਾਰ ਤਾਂ ਸ਼੍ਰੋਮਣੀ ਕਮੇਟੀ ਆ। ਅੱਜ ਚੇਤਾ ਆ ਗਿਆ? ਇਹ ਬਾਦਲਾਂ ਦੇ ਰੌਲੇ ਤੋਂ ਪਹਿਲਾਂ ਕਿਉਂ ਨਾ ਆਇਆ? ਪਹਿਲਾਂ ਵੀ ਵੀਡੀਓ ਪਾਉਂਦਾ ਰਿਹਾ ਉਹ ਸਾਡੂ ਇਹਦਾ। ਇਸ ਕਰਕੇ ਅੱਜ ਸਿਰਫ ਇੱਕ ਮੁੱਦੇ ਤੋਂ ਧਿਆਨ ਹਟਾਇਆ ਗਿਆ, ਇੱਕ ਜਥੇਦਾਰ ਦੀ ਬਲੀ ਦੇ ਕੇ, ਜਿਹੜਾ ਬੋਲਦਾ ਸੀ, ਜਿਹੜਾ ਜਥੇਦਾਰ ਬੋਲਦਾ ਸੀ ਉਹਦੀ ਬਲੀ ਦੇ ਕੇ ਆਉਣ
ਵਾਲੇ ਸਮੇਂ ਦੇ ਵਿੱਚ ਦੂਜੇ ਜਥੇਦਾਰ ਕਿਵੇਂ ਬੋਲਣਗੇ ਜੇ ਕੌਮ ਹੀ ਨਾਲ ਨਹੀਂ ਖੜੇਗੀ? ਤੁਸੀਂ ਕਿਹਾ ਵੀ ਇਹਦੀ ਬਲੀ ਦੇ ਕੇ ਦੂਜਿਆਂ ਨੂੰ ਸੁਚੇਤ ਕੀਤਾ ਗਿਆ ਵੀ ਸਾਡੇ ਮੁਤਾਬਕ ਫੈਸਲੇ ਲਓ। ਹੁਣ ਨਾਲੇ ਇੱਕ ਪਾਸੇ ਹੀ ਆਨੇ ਵੀ ਜਥੇਦਾਰ ਕੌਮ ਦੇ ਫੈਸਲੇ ਲੈਣ। ਮੇਰਾ ਸਵਾਲ ਉੱਥੇ ਦਾ ਉੱਥੇ ਖੜਾ ਹੈ ਵੀ ਉਹਦਾ ਸਾਥ ਕਿਉਂ ਨਹੀਂ ਦਿੱਤਾ ਜਾ ਰਿਹਾ? ਜਿੰਨਾ ਕੁ ਫੈਸਲਾ ਲਿਆ ਗਿਆ ਕੌਮੀ ਹਿੱਤ ਵਾਸਤੇ ਲਿਆ ਗਿਆ, ਔਰ ਤੁਸੀਂ ਖੁਦ ਮੰਨੇ ਹੋ ਵੀ ਸਮਾਂ ਪਾ ਕੇ ਸਾਰੇ ਕਹਿਣਗੇ ਹਰਪ੍ਰੀਤ ਸਿੰਘ ਦਾ ਫੈਸਲਾ ਸਹੀ ਸੀ, ਪਰ ਅੱਜ ਸਾਥ ਕਿਉਂ ਨਹੀਂ ਦਿੱਤਾ ਜਾ ਰਿਹਾ?
ਹਰਪ੍ਰੀਤ ਸਿੰਘ ਦਾ ਫੈਸਲਾ ਸਹੀ ਨਹੀਂਗਾ। ਉਹ ਤਾਂ ਇੰਨੀ ਗੱਲ ਹੀ ਹੈ ਨਾ, ਉਹਨੂੰ ਮਨਾ ਲਿਆ, ਪੰਜਾਂ ਸਿੰਘਾਂ ਨੇ ਉਹਨੂੰ ਮਨਾ ਲਿਆ, ਉਹ ਤਾਂ ਇੰਨਾ ਹੀ ਆ ਨਾ।
ਮਨਾਉਣਾ ਕਿਤੇ ਛੋਟੀ ਗੱਲ ਹੁੰਦੀ? ਵੇਖੋ ਕੋਰਟ ਕੇਸ ਚੱਲਣ ਦੇ, ਬੜਾ ਐਵੀਡੈਂਸ ਬਣ ਗਿਆ ਵੀ ਇਹਨੂੰ ਮਨਾ ਲਿਆ।
ਜੱਜ ਦੇ ਸਾਹਮਣੇ ਤੁਸੀਂ ਇਕਬਾਲ ਕਰ ਜੋ ਮੈਂ ਗੁਨਾਹ ਕੀਤਾ, ਉਹ ਕਹਿੰਦਾ ਤੂੰ ਚਲਾ ਜਾ, ਸਜ਼ਾ ਦਿੰਦਾ। ਤੇ ਸਾਡੇ ਤਖਤਾਂ ਦੇ ਜਥੇਦਾਰ ਨੀਵੀਂ ਪਾ ਕੇ ਖੜ ਗਏ ਮੁੜ ਕੇ ਸਜ਼ਾ ਦੇਣ ਵੇਰੀ। ਮੈਂ ਜਿਹੜੀ ਗੱਲ ਕਹਿ ਰਿਹਾ, ਲੋਕ ਸਾਥ ਕਿਉਂ ਨਹੀਂ ਦਿੰਦੇ? ਸਾਥ ਦੇਣਾ ਚਾਹੀਦਾ, ਸਾਥ ਦੇ ਕੇ ਵੇਖੋ। ਪਰ ਹੋਊਗਾ ਕਿ ਹਰਪ੍ਰੀਤ ਸਿੰਘ ਨੇ 328 ਸਰੂਪਾਂ 'ਚ ਸਿੱਖਾਂ ਨੂੰ ਕੁੱਟਣ ਦੀ ਗੱਲ ਕੀਤੀ, ਤੁਸੀਂ ਵੀ ਉਹਦੇ ਵਿੱਚ ਸੀ। ਜਦੋਂ ਉੱਥੇ ਸਾਡੀਆਂ ਧੀਆਂ ਭੈਣਾਂ,
ਸਿਆਣੇ ਕਹਿੰਦੇ ਦੇਰ ਆਏ ਦਰੁਸਤ ਆਏ, ਜੇ ਉਦੋਂ ਫੈਸਲੇ ਨਹੀਂ ਲਏ, ਜੇ ਹੁਣ ਲੈ ਲਿਆ ਤੇ ਆਪਾਂ ਹੁਣ ਪਿਛਲੇ ਹੀ ਕਰੀ ਜਾਵਾਂਗੇ ਵੀ ਉਹਨਾਂ ਨਹੀਂ ਲਿਆ, ਤੇ ਗਾਂਹ ਪਰ ਰਘਬੀਰ ਸਿੰਘ ਹਰਾਂ ਤੋਂ ਜਾਂ ਹੋਰ ਸਿੰਘ ਸਾਹਿਬਾਂ ਤੋਂ ਕੀ ਆਸ ਰੱਖਾਂਗੇ?
ਇਹ ਤਾਂ ਫਿਰ ਖੁੱਲ ਕੇ ਬੋਲਣ। ਬੋਲਦੇ ਕਿਉਂ ਨਹੀਂ? ਹਰਪ੍ਰੀਤ ਸਿੰਘ ਖੁੱਲ ਕੇ ਬੋਲੇ।
ਹੁਣ ਤੇ ਬੋਲਣਾ ਸ਼ੁਰੂ ਕੀਤਾ।
328 ਵੀ ਦੱਸ ਦੇਵੇ ਕਿੱਥੇ, ਆਪਾਂ ਤਾਂ ਨਾਲ ਆ। ਪਰ ਜਿੰਨਾ ਚਿਰ ਉਹ 328 ਨਹੀਂ ਦੱਸਦਾ, ਫਿਰ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਰੇ ਤੇ 328 ਸਰੂਪਾਂ ਦੀ ਬੇਅਦਬੀ 'ਚ ਕੀ ਫਰਕ ਆ? ਮਸਲਾ ਤੇ ਇੱਥੇ ਖੜਾ ਨਾ। ਜਦੋਂ ਅਸੀਂ ਕੌਮ ਨਾਲ ਗਦਾਰੀਆਂ ਹੀ ਵੱਡੀਆਂ ਕੀਤੀਆਂ ਹੋਈਆਂ, ਇੱਕ ਛੋਟੀ ਜੀ ਕੌਮ ਦੇ ਹੱਕ 'ਚ ਗੱਲ ਕਰਕੇ ਕੌਮ ਤੋਂ ਤਰਸਮਾਨੀ ਮੰਨਦੇ ਆ, ਕੌਮ ਤਰਸਮਾਨੀ ਕਿਵੇਂ ਕਰੇ? ਕੌਮ ਵਿਸ਼ਵਾਸ ਕਿਵੇਂ ਕਰੇ ਵੀ ਕੱਲ ਨੂੰ ਮੰਨ ਲਓ 3 ਮੈਂਬਰੀ ਕਮੇਟੀ ਕਹਿ ਦਿੰਦੀ ਇਹ ਤਾਂ ਠੀਕ ਆ, ਉਹ ਫੇਰ ਰੱਖ ਲੈਂਦੇ ਆ। ਗੋਲਪਣਾ ਤਾਂ ਫਿਰ ਬਾਦਲਾਂ ਦਾ ਹੋਣਾ, ਫਿਰ ਕਿਹੜਾ ਕੌਮ ਦਾ ਹੋਣਾ। ਇੱਕੋ ਹੀ ਗੱਲ ਕੀਤੀ ਇਹਨੇ, ਜਦੋਂ ਸਾਨੂੰ ਕੁੱਟਣ ਦੀ ਗੱਲ ਕਰਦਾ ਸੀ ਬਈ, ਉਦੋਂ ਵੀ ਤਾਂ ਜਥੇਦਾਰ ਸੀ, ਉਦੋਂ akal takht ਦਾ ਜਥੇਦਾਰ ਸੀ, ਹੁਣ ਤਾਂ ਤਖਤ ਦਮਦਮਾ ਸਾਹਿਬ ਦਾ।
ਹੁਣ ਸਾਨੂੰ ਉਹ ਭੁੱਲ ਗਿਆ ਵੀ ਸਾਡੇ ਕੁੱਟਣ ਦੀਆਂ ਗੱਲਾਂ ਕਰਦਾ ਸੀ। ਇਹ ਆਂਦਾ ਸੀ ਇਹਨਾਂ ਦੇ ਸਿਰ ਫੇਹ ਦਿਓ। ਇਹ ਜਦੋਂ ਇਹਦੇ ਸਾਹਮਣੇ ਸਾਡੀਆਂ ਧੀਆਂ ਭੈਣਾਂ ਦੇ ਦਰਬਾਰ ਸਾਹਿਬ ਇਹਨਾਂ ਦੀ ਟਾਕਸ ਕਮੇਟੀ ਨੇ, ਜਿਹੜੀ ਫੋਰਸ ਕਮੇਟੀ ਇਹਨਾਂ ਦੀ ਬਣਾਈ ਹੋਈ ਆ, ਉਹਨਾਂ ਨੇ ਉਹ ਸਾਡੀਆਂ ਧੀਆਂ ਭੈਣਾਂ ਦੇ ਜਿਹੜੀਆਂ ਉਹ ਮੰਗ ਰਹੀਆਂ ਸੀ ਇਨਸਾਫ 328 ਸਰੂਪਾਂ ਦਾ, ਉਹਨਾਂ ਦੇ ਕੇਸ ਪੱਟੇ ਤੇ ਉਹਨਾਂ ਨੂੰ ਕਿਹਾ ਗਿਆ ਥੁੱਕੋ ਤੇ ਚੱਟੋ। ਤੇ ਜਥੇਦਾਰ ਸੀ ਉਦੋਂ, ਹੁਣ ਇਹ ਮਾਫ ਕਿਵੇਂ ਹੋ ਜਾਊਗਾ ਜੀ? ਉਹਨਾਂ ਦਾ ਵੀ ਤਾਂ ਕੁਛ ਕਰੇ ਨਾ, ਜਾਂ ਤੇ ਸਿੱਧਾ ਹੋ ਕੇ ਮੰਨੇ ਵੀ ਉਹ ਮੈਂ ਗਲਤੀਆਂ ਮੈਂ ਵੀ ਕੀਤੀਆਂ ਜੀ, ਉਹ ਮੈਂ ਗਲਤੀਆਂ ਕੀਤੀਆਂ, ਅੱਜ ਮੈਂ ਬੋਲਿਆ ਸੀ ਸੱਚ ਤੇ ਕੌਮ ਦਾ ਮੈਨੂੰ ਸਾਥ ਚਾਹੀਦਾ, ਕੌਮ ਨਾਲ ਖੜ ਜੀ।
ਜੀ ਬਿਲਕੁਲ, ਧੰਨਵਾਦ ਜੀ ਮਰੂੜ ਸਾਹਿਬ ਦਾ, ਥੋੜੇ ਸਮੇਂ 'ਚ ਵਧੇਰੇ ਜਾਣਕਾਰੀਆਂ ਦਿੱਤੀਆਂ। ਔਰ ਅੱਜ ਜੋ ਸੋਸ਼ਲ ਮੀਡੀਆ ਤੇ ਆਪਾਂ ਵੇਖਿਆ ਵੀ ਸ਼ਬਦੀ ਜੰਗ, ਭਾਵੇਂ ਧਾਮੀ ਸਾਹਿਬ ਵੱਲੋਂ ਕੋਈ ਬਿਆਨ ਆ ਜੇ ਤੇ ਚਾਹੇ ਵਿਰਸਾ ਸਿੰਘ ਵਲਟੋਹਾ ਵੱਲੋਂ ਆ ਜਾਂਦਾ, ਕਦੀ ਸਿੰਘ ਸਾਹਿਬ ਵੱਲੋਂ ਬਿਆਨ ਆ ਜਾਂਦਾ। ਸੋ ਸਾਰੇ ਬਿਆਨਾਂ ਤੇ ਵਿਚਾਰ ਕੀਤੀ ਗਈ ਔਰ ਮਰੂੜ ਸਾਹਿਬ ਨੇ ਅਖੀਰ ਤੱਤ ਇਹ ਕੱਢਿਆ ਵੀ ਕੁਝ ਤੇ ਗਲਤੀਆਂ ਜਥੇਦਾਰ ਸਾਹਿਬ ਤੋਂ ਪਹਿਲਾਂ ਹੋਈਆਂ, ਪਰ ਅੱਜ ਕਹਿੰਦੇ ਵੀ ਜੇ ਉਹ ਇਹ ਗੱਲ ਕਹਿ ਦਿੰਦੇ ਨੇ ਵੀ ਪਹਿਲੀਆਂ ਗਲਤੀਆਂ ਮੇਰੇ ਕੋਲ ਹੋਈਆਂ, ਕੌਮ ਮੇਰਾ ਸਾਥ ਦੇਵੇ ਤੇ ਕੌਮ ਅੱਜ ਵੀ ਖੜਨ ਨੂੰ ਨਾਲ ਤਿਆਰ ਏ। ਸੋ ਵਿਰਸਾ ਸਿੰਘ ਵਲਟੋਹਾ ਜਿਹੜਾ ਉਹ ਕਹਿ ਰਿਹਾ ਵੀ ਮੈਂ ਮਾਫੀ ਜਥੇਦਾਰ ਸਾਹਿਬ ਤੋਂ ਮਾਫੀ ਮੰਗਾਉਣੀ ਚਾਹੁੰਦਾ। ਕੀ ਜਿਹੜੀ ਇਹ ਤਿੰਨ ਮੈਂਬਰੀ ਕਮੇਟੀ ਏ, ਇਹ ਜਥੇਦਾਰ ਸਾਹਿਬ ਨੂੰ ਕੀ ਫੈਸਲਾ ਜਥੇਦਾਰ ਸਾਹਿਬ ਤੇ ਫੈਸਲਾ ਲੈਂਦੀ, ਕੀ ਇਹਨਾਂ ਨੂੰ ਹਮੇਸ਼ਾ ਲਈ ਜਥੇਦਾਰੀ ਤੋਂ ਲਾਂਭੇ ਕੀਤਾ ਜਾਂਦਾ ਹੈ, ਕੀ ਫੈਸਲੇ ਅਜੇ ਭਵਿੱਖ ਦੇ ਗਰਭ ਦੇ ਵਿੱਚ ਨੇ, ਉਹ ਵੀ ਗੱਲਬਾਤ ਨਵੇਂ ਮੁੱਦੇ ਤੇ ਨਵੀਂ ਸ਼ਖਸੀਅਤ ਨਾਲ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।